ਰੱਖੜੀਆਂ ਬੰਨਣ?
ਆਹੋ, ਤੜਕੇ ਜਾਵਾਂਗੇ ਅਸੀਂ।
ਨਾ ਮੈਨੂੰ ਤਾਂ ਦੱਸਿਆ ਨਹੀਂ ਉਹਨੇ ਵੀ ਮੈਂ ਰੱਖੜੀ ਬੰਨਣ ਜਾਣਾ ਹੈ।
ਚਲ ਮੈਂ ਦੱਸਤਾ, ਫਿਰ ਇਹ ਚ ਕੀ ਹੋ ਗਿਆ?
ਮੇਰੀ ਗੱਲ ਸੁਣ ਲੈ ਪੁੱਤ, ਆ ਪਹਿਲਾਂ ਮੈਂ ਬੰਨ ਕੇ ਆਉਂਗੀ ਤੇਰੇ ਮਾਮੇ ਦੇ ਰੱਖੜੀ, ਆ ਬਾਅਦ ਚ ਵਗ ਜੂਗੀ। ਅੱਛਾ ਜੀ, ਮੈਂ ਬੁੜੀ ਹੋ ਗਈ ਤਾਂ ਹੁਣ ਮੇਰੇ ਭੈਣ ਭਰਾ ਦਾ ਰਿਸ਼ਤਾ ਮੁੱਕ ਗਿਆ ਹੈ।
ਉਹ ਮੈਂ ਮੇਰੇ ਕਹਿਣ ਦਾ ਮਤਲਬ ਆਏ ਨਹੀਂ ਹੈਗਾ ਬੇਬੇ, ਮੈਂ ਐਂ ਕਹਿੰਦਾ ਵੀ ਤੈਨੂੰ ਉਹਨੂੰ ਪਹਿਲਾਂ ਜਾ ਆਉਣ ਦੇ, ਬਾਅਦ ਜਾ ਆਪਣੀ ਤੂੰ।
ਕਹਿਣ ਦਾ ਮਤਲਬ ਕਹਿਣ ਦਾ ਮਤਲਬ ਇਹੀ ਆ ਪੁੱਤ ਤੇਰਾ, ਮੈਂ ਤੈਨੂੰ ਦੱਸਾਂ।
ਲੈ।
ਮੈਂ ਤਾਂ ਭਾਈ ਪਹਿਲਾਂ ਜਾਊਂਗੀ, ਪਹਿਲਾਂ ਹੀ ਜਾਂਦੀ ਅੱਗੇ ਵੀ, ਮੈਂ ਤੈਨੂੰ ਦੱਸਾਂ।
ਬੇਬੇ ਕੋਈ ਗੱਲ ਆ ਦੱਸ, ਕਿਵੇਂ ਦੱਸ, ਉਹ ਕਹੀ ਬੈਠੀ ਆ, ਮੈਂ ਉਹਨੂੰ ਕਹਿਤਾ ਹਾਂ ਕਰਤੀ ਉਹਨੂੰ ਮੈਂ ਵੀ ਜਾਵਾਂਗੇ ਆਪਾਂ।
ਫਿਰ ਮੇਰੇ ਤਾਂ ਪੁੱਗਣੋਂ ਹਟ ਗਈ ਘਰੇ, ਮੇਰੇ ਤਾਂ ਕੋਈ ਕਦਰ ਹੀ ਨਹੀਂ ਰਹੀ ਹੈਗੀ। ਮੰਜੇ ਤੇ ਚੜਿਆ ਬੈਠਾ ਰਹਿੰਦਾ ਐ, ਨਹੀਂ ਮਾੜਾ ਮੋਟਾ ਕੰਮ ਕਰਾਵਾ ਵੀ ਸੰਨੀਆਂ ਹੀ ਰਲਾ ਦਿਆਂ ਤੁਹਾਨੂੰ ਵੀ ਤੜਾਈ ਜਾਂਦੀਆਂ ਨੇ ਮਾਵਾਂ ਤੇਰੀਆਂ। ਜਮੀ ਕੰਮ ਕਰਕੇ ਨਹੀਂ ਰਾਜੀ ਹੈਗਾ, ਪਤਾ ਨਹੀਂ ਸਾਰਾ ਦਿਨ ਫੋਨ 'ਚ ਕੀ ਆ ਕੀ ਨਾ, ਜਿਹੜਾ ਫੋਨ ਲੈ ਕੇ ਬੈਠਾ ਰਹਿੰਦਾ। ਮੇਰੀ ਜਾਨ ਨੂੰ ਸੱਪ ਵੀਹ ਵਾਰੀ ਕਿਹਾ ਵੀ ਵੇਚ ਦੇ, ਕੀ ਕਰਾਉਣਾ ਆਪਾਂ ਡੰਗਰਾਂ ਤੋਂ, ਕੀ ਕਰਾਂ ਮੈਂ ਮੈਂ ਹੀ ਕਰਨਾ, ਮੈਨੂੰ ਇਹ ਕਰਨੇ ਪੈਂਦੇ ਨੇ ਕੰਮ। ਆ ਫੋਨ ਦਾ ਖਹਿੜਾ ਛੱਡ ਦਿਆ ਕਰ, ਆ ਸਾਰਾ ਦਿਨ ਫੋਨ ਤੇ ਲੱਗਿਆ ਰਹਿਣਾ। ਉਹ ਡੰਗਰਾਂ ਨੂੰ ਵੀ ਦੇਖ ਲੈ ਜਿਹੜੇ ਤੜਾਈ ਜਾਂਦੀਆਂ ਨੇ। ਕੀ ਕਰ ਰਿਹਾ ਕਰ ਕੁਛ ਕਿ ਮੇਰੇ ਵਾਸਤੇ ਖੋਲਾ ਬੰਨਿਆ ਉਹ।
ਕਰੀ ਜਾਂਦੇ ਆ।
ਮੈਂ ਕਹਿੰਦਾ ਤੇਰਾ ਸੁਣਨੋਂ ਹਟ ਗਿਆ।
ਸੁਣਦਾ ਬਥੇਰਾ।
ਆਥਣੇ ਚੋਣੀਆਂ ਵੀ ਨੇ, ਮੈਂ ਤੈਨੂੰ ਦੱਸਾਂ, ਆ ਸਾਰਾ ਦਿਨ ਫੋਨ ਤੇ ਨਾ ਲੱਗਾ ਰਹਾ ਕਰ।
ਹੂੰ। ਇਹਦੇ ਤੇ ਵੀ ਖਬਰਸਾਰ ਸੁਣਨੀ ਆ, ਦੁਨੀਆ 'ਚ ਕੀ ਕੁਛ ਹੋਈ ਜਾਂਦਾ।
ਦੁਨੀਆ ਨੂੰ ਛੱਡ, ਆ ਮੁੰਡੇ ਦਾ ਫੋਨ ਆਇਆ ਸੀ, ਆ ਚਾਹ ਦੀ ਘੁੱਟ ਦਿਆ ਉਹਨੂੰ ਖੇਤ।
ਆਇਆ ਨਹੀਂ ਅਜੇ ਤੱਕ?
ਆਇਆ ਨਹੀਂ।
ਕਿਹੜੇ ਖੇਤ ਆ?
ਆ ਨਾਲੇ ਵਾਲੀ ਮੋਟਰ ਤੇ ਐ, ਹੋਰ ਦੱਸ ਉਹਨੇ ਕਿੱਥੇ ਜਾਣਾ।
ਚੱਲ ਬਣਾ ਲਾ ਘੁੱਟ ਤੂੰ।
ਮੈਂ ਤਾਂ ਚਾਹ ਬਣਾ ਲਾਂਗੀ, ਤੂੰ ਬੈਠਾ ਰਿਹਾ ਕਰ। ਆ ਨੰਬਰਦਾਰ ਆਇਆ ਸੀਗਾ।
ਕੀ ਕਹਿੰਦਾ?
ਕਹਿਣਾ ਕੀ ਤੇ ਜ਼ਮੀਨ ਜਮੂਨ ਦਾ ਰੌਲਾ ਹੋ ਕੋਈ, ਉਹ ਪੁੱਛਦਾ ਸੀਗਾ ਵੀ ਕਿੱਥੇ ਆ।
ਚੱਲ ਕਰਦਾ ਮੈਂ ਪਟਵਾਰੀ ਨਾਲ ਗੱਲ ਜਾ ਕੇ।
ਕਰ ਲਾ ਗੱਲ। ਨਾ ਕਿਹਦੇ ਰੌਲੇ ਚ ਫਿਰਦਾ ਰਹਿੰਦਾ?
ਉਹ ਤੈਨੂੰ ਕੀ ਪਤਾ, ਕਰ ਲੂੰ ਮੈਂ ਆਪੇ।
ਕੋਈ ਨਾ ਕੋਈ ਕਾਂਡ ਕਰਦੀ, ਮੈਂ ਤੈਨੂੰ ਦੱਸਾਂ।
ਨਹੀਂ।
ਤਾਂ ਕੀ ਲੈਣਾ ਲੋਕਾਂ ਤੋਂ, ਇਹ ਕੰਮਾਂ ਤੋਂ।
ਚੱਲ ਤੂੰ ਚਾਹ ਬਣਾ ਲਾ, ਬਾਹਲੀਆਂ ਗੱਲਾਂ ਨਾ ਸੁਣਾਇਆ ਕਰ।
ਆ ਚੰਗਾ, ਮੈਂ ਚਾਹ ਬਣਾਉਣੀ ਆ ਤੇ ਤੂੰ ਦੇ ਆਈ ਫਿਰ ਜਾ ਕੇ।
ਚੰਗਾ। ਇਹ ਬੋਲੀ ਜਾਊਗੀ ਜਦੋਂ ਮਰਜ਼ੀ ਦੇਖ ਲੈਣ।
ਕੀ ਹੋ ਗਿਆ ਬਾਈ, ਕਿਉਂ ਰੌਲਾ ਜਿਹਾ ਪਾਈ ਜਾਂਦੇ ਹੋ?
ਗਰਮੀ ਬਹੁਤ ਹੋਈ ਪਈ। ਉਹ ਬਸ ਪੁੱਛਣਾ, ਹਰ ਵਕਤ ਲੜਦੀ ਹੈਗੀ, ਹਰ ਵਕਤ।
ਕਾਹਦੇ ਪਿੱਛੇ ਬੋਲ ਪਏ ਹੁਣ?
ਇਹਦੇ ਪਿੱਛੇ ਕਹਿੰਦੀ ਆ ਕਿ
ਤੇ ਫਿਰ ਤੂੰ ਘੱਟ ਦੇਖ ਲਿਆ ਕਰ ਇਹਨੂੰ, ਸਾਰਾ ਦਿਨ ਹੀ ਜਦੋਂ ਦੇਖ ਲਾ ਉਹਦੇ ਮੰਡੇ ਹੀ ਰਹਿਣਾ ਇਹਦੇ ਤੇ।
ਸੋਸ਼ਲ ਮੀਡੀਆ ਤੇ ਸਾਰੀਆਂ ਖਬਰਾਂ ਆਉਂਦੀਆਂ, ਜੇ ਬਾਹਰ ਅੰਦਰ ਦੀ ਕੋਈ ਸੁਣਾਂਗੇ ਤਾਂ ਫੇਰ ਹੀ ਪਤਾ ਲੱਗੂਗਾ।
ਖਬਰਾਂ ਵਾਲਿਆਂ ਨੇ ਕਿਹੜਾ ਬਾਈ ਤੈਨੂੰ ਖਾਣ ਨੂੰ ਦੇਣਾ ਗਾ?
ਚੱਲ ਤੂੰ ਇਹ ਛੱਡ, ਮਾੜਾ ਮੋਟਾ ਉਹਦੇ ਨਾਲ ਹੱਥ ਵਟਾ ਦਿਆ ਕਰ ਕੰਮ ਧੰਦੇ 'ਚ।
ਕੰਮ ਧੰਦੇ 'ਚ ਬਾਈ ਮੈਂ ਕੀ ਹੱਥ ਵਟਾ ਦਿਆ ਕਰਾਂ? ਮੈਂ ਤਾਂ ਆਪ ਬਿਮਾਰ ਰਹਿੰਦੀ ਹਾਂ, ਤੈਨੂੰ ਪਤਾ ਹੀ, ਮੈਂ ਤਾਂ ਚਾਰ ਦਿਨ ਸੌਖੇ ਕੱਟਣ ਆਈ ਹਾਂ ਇੱਥੇ, ਦਵਾਈ ਖਾਨੀ ਹਾਂ।
ਲੈ ਫੜ ਲੈ ਜਾ।
ਆ ਬੋਲਦੀ ਦੇਖ ਲੈ ਕਿਹੜੇ ਹਿਸਾਬ ਤੇ ਆ।
ਚੱਲ ਕੋਈ ਨਾ ਬਾਈ, ਤੂੰ ਚਾਹ ਲੈ ਜਾ।
ਵੇ ਮੈਂ ਕੀ ਬੋਲਾਂ, ਉੱਥੇ ਡਿੱਕੀ ਜਾਂਦਾ ਹੋਊਗਾ ਮੁੰਡਾ ਤਾਂ ਬੋਲਦੀ ਆ।
ਕਦੇ ਜ਼ਿੰਦਗੀ ਦੇ ਵਿੱਚ ਇਹਨੇ ਜੀ ਕਹਿ ਕੇ ਨਹੀਂ ਬੁਲਾਇਆ।
ਕਹਿੰਦਾ ਨਹੀਂ ਆ ਲਓ ਜੀ ਚਾਹ ਲੈ ਜਾਓ ਖੇਤ, ਮੁੰਡਾ ਡੀਕਦਾ ਹੋਊਗਾ।
ਲੈ ਜਾਨਾ।
ਚੱਲ ਭਾਬੀ, ਤੂੰ ਵੀ ਨਾ ਘਬਰਾਇਆ ਕਰ ਬਾਹਲਾ।
ਆ ਬੋਲੀ ਨਹੀਂ ਇਹਦੀ।
ਰਮਨ, ਮੈਂ ਗੁੱਸੇ ਨਹੀਂ ਹੁੰਦੀ ਹੈਗੀ। ਆ ਸਾਰਾ ਤਾਂ ਡੰਗਰ ਪਸ਼ੂਆਂ ਦਾ ਪਿਆ, ਤੈਨੂੰ ਪਤਾ ਜੇ ਹੁਣ ਕੱਖ ਕੰਡਾ ਪਾਵਾਂਗੇ ਤਾਂ ਹੱਥਾਂ ਨੂੰ ਮਿਲਣਗੀਆਂ, ਦੇਣਗੀਆਂ ਘੁੱਟ ਦੁੱਧ ਦੀ।
ਚੱਲ ਕੋਈ ਨਾ ਭਾਬੀ, ਤੁਸੀਂ ਨੌ ਸੱਸ ਰਲ ਕੇ ਕਰ ਲਿਆ ਕਰੋ। ਮੈਂ ਤਾਂ ਚਾਰ ਦਿਨ ਹੀ ਆਈ ਆ, ਤੁਸੀਂ ਮੇਰੇ ਆਈ ਤੋਂ ਨਾ ਕਲੇਸ਼ ਪਾਓ। ਇੱਕ ਤਾਂ ਮੇਰਾ ਉੱਥੇ ਮਨ ਦੁਖੀ ਹੈਗਾ, ਇੱਕ ਮੈਂ ਬਿਮਾਰ ਆਂ। ਕੰਮ ਵੀ।
ਇਹ ਤਾਂ ਹਰ ਵਕਤ ਹਰ ਵਕਤ ਇਹਦਾ ਕਲੇਸ਼ ਆ।
ਉਹ ਆ ਗਿਆ ਮੁੰਡਾ ਤਾਂ ਤੈਨੂੰ ਡੀਕ ਡੀਕ ਕੇ। ਆ ਤੂੰ ਨਾ ਫੋਨ ਚੋਂ ਨਿਕਲੀ ਸਾਰਾ ਦਿਨ।
ਚੱਲ
ਚੱਲ ਬਾਈ, ਤੂੰ ਵੀ ਟਾਈਮ ਤੇ ਲੈ ਜਾ ਕਰ ਚਾਹ ਪਾਣੀ ਖੇਤ।
ਭਾਈ
ਇੱਥੇ ਹੀ
ਉਹ
ਚੜ ਜਾ
ਬੈਠਾ ਰਿਹਾ ਕਰ, ਚਾਹ
ਹੁਣ ਆ ਗਿਆ ਹੁਣ।
ਨਾ ਉੱਤੇ ਚੜ੍ਹ ਸਮਾਰ ਕੇ
ਪਾਣੀ ਫੜਾਇਆ ਵਾ ਹੈ ਨਹੀਂ ਕਿਸੇ ਨੂੰ
ਹਾਂ
ਆਰਤੀ ਉਤਾਰਾ ਕਰ ਲਾ ਕੇ।
ਫਿਕਰ ਫੁਕਰ।
ਚੱਲ ਕੋਈ ਨਾ ਭਾਬੀ, ਤੂੰ ਵੀ ਠੰਡੀ ਹੋ।
ਦੇਖ ਲਿਆ, ਹਜੇ ਮੈਨੂੰ ਮਾੜਾ ਕਹਿ ਦਿੰਦੇ ਤੁਸੀਂ।
ਚੱਲ ਚੰਗਾ ਬਾਈ, ਮੈਂ ਤਾਂ ਪਈ ਸੀਗੀ ਦੋ ਮਿੰਟ, ਤੁਸੀਂ ਤਾਂ ਆਰਾਮ ਵੀ ਨਹੀਂ ਕਰਨ ਦਿੰਦੇ, ਤੂੰ ਤਾਂ ਮੈਂ ਨਾ ਹੀ ਆਉਂਦੀ।
ਤੂੰ ਦਵਾਈ ਦਵੂਈ ਕੋਈ ਚੱਜ ਦੀ ਲਿਆ।
ਲਈ ਜਾਂਦੀ ਆ ਬਾਈ ਦਵਾਈ ਤਾਂ ਮੈਂ।
ਹਾਂ,
ਯਾਰ ਬਾਬਾ ਮਾੜੀ ਮੋਟੀ ਸ਼ਰਮ ਤਾਂ ਮੰਨ ਲਿਆ ਕਰੋ ਯਾਰ, ਉਹ ਚਾਹ ਤੂੰ ਤਾਂ ਪਹੁੰਚਦੀ ਕਰ ਦਿਆ ਕਰੋ ਯਾਰ।
ਤੁਰਨ ਲੱਗਦਾ ਸੀ, ਆਹ ਦੇਖ, ਆਹ ਦੇਖ, ਤੁਰਨ ਲੱਗਦਾ ਸੀਗਾ,
ਕਰਦਾ ਮੈਂ ਫੋਨ ਲਾਇਆ ਵਿਆ, ਮਾੜਾ ਮੋਟਾ ਦੇਖ ਲਿਆ ਕਰੋ ਯਾਰ ਬਾਬਾ ਤੁਸੀਂ ਵੀ ਯਾਰ, ਹੱਦ ਹੋਈ ਪਈ ਤੇਰੀ।
ਆਹ ਤੁਰਦਾ ਸੀ ਚਾਹ ਲੈ ਕੇ,
ਤੁਰਦਾ ਹੀ ਸਾਰੀ ਦਿਹਾੜੀ ਇੱਥੇ ਬੈਠਾ ਫੋਨ ਹੀ ਦੇਖੀ ਜਾਂਦਾ ਰਹਿਣਾ।
ਉਦੋਂ ਨੂੰ ਤੂੰ ਗੇਟ ਤੇ ਆ ਗਿਆ।
ਨਾ
ਬੇ ਪੁੱਤ ਕਾਹਨੂੰ ਤੁਰਦਾ ਦੀ, ਘੰਟਾ ਹੋ ਗਿਆ ਫੋਨ ਤੇ ਲੱਗਿਆ ਬੈਠਾ ਸੀਗਾ।
ਕਰਦਾ ਤੈਨੂੰ ਬੇਬੇ ਫੋਨ ਲਾਇਆ ਵਾ।
ਮੈਂ ਤਾਂ ਬਥੇਰਾ ਪਿੱਛੇ ਤੇ ਸੁਣੀ ਨੀ ਇਹਨੇ।
ਸੁਣੀ ਨੀ।
ਤੇ ਹਰ ਵਕਤ ਇਹਨੇ ਤਾਂ ਮੇਰੇ ਨਾਲ ਲੜਨਾ ਹੀ ਲੜਨਾ।
ਆ ਡੰਗਰਾਂ ਨੂੰ ਕੱਖ ਪਾਏ ਨੇ।
ਨਹੀਂ ਫਿਰ ਬਾਬਾ ਕਰਦਾ ਕਿਉਂ ਨਹੀਂ ਤੂੰ? ਕਰਦਾ ਵੀ ਹੈ ਨਹੀਂ ਯਾਰ।
ਉਹ ਮਾੜੀਆਂ ਜਦੋਂ ਖਬਰਾਂ ਸੁਣਨ ਲੱਗ ਗਿਆ ਆਹ ਨਾਲ ਦੀ ਨਾਲ ਫਿਰ ਚਾਹ ਲੈ ਕੇ ਤੁਰ ਪਿਆ ਮੈਂ।
ਆ ਤੇਰੀਆਂ ਖਬਰਾਂ ਨੇ ਲੈ ਲਿਆ ਤੇਰੀਆਂ ਨੇ, ਤਾਂ ਪਾਣੀ ਲਿਆ ਕੇ ਦੇ ਬੇਬੇ ਘੁੱਟ, ਤੇਰੀਆਂ ਖਬਰਾਂ ਨੇ ਲੈ ਲਿਆ ਤੇਰੀਆਂ ਨੇ।
ਬੇ ਪੁੱਤ ਮੈਨੂੰ ਤਾਂ ਐ ਲੱਗਦਾ ਖਬਰਾਂ ਖੁਬਰਾਂ ਕਾਹਨੂੰ ਸੁਣਦਾ ਜੇ, ਤੂੰ ਤਾਂ ਰੀਲਾਂ ਦੇਖਦਾ ਰਹਿੰਦਾ ਸਾਰਾ ਦਿਨ।
ਹਾਂ
ਖਬਰਾਂ ਵਾਲੀ ਕਿਹੜੀ ਗੱਲ ਹੈ ਇਹਦੇ ਚ?
ਦੁੰਨੇ ਮਾਂ ਪੁੱਤੀ ਬਸ ਮੇਰੇ ਨਾਲ ਲੜਨ ਨੂੰ ਰਹਿੰਦੇ ਆ ਹਰ ਵੇਲੇ।
ਤੇ ਫਿਰ ਕਰਦਾ ਵੀ ਕੀ ਆ ਘਰੇ ਤੂੰ? ਪੱਠੇ ਹੋ, ਮੈਂ ਸਾਰਾ ਕੰਮ ਮੈਂ ਕਰਦਾ, ਮਾੜਾ ਮੋਟਾ ਤਾਂ ਕਰ ਲਿਆ ਕਰੇ ਬਾਬਾ ਯਾਰ। ਸਾਰਾ ਹੀ ਪਤਾ ਬਾਬਾ ਕੀ ਕਰਦਾ ਯਾਰ ਤੂੰ,
ਜਿੰਨਾ ਹੁੰਦਾ ਕਰੀਦਾ ਜਾਨਾ ਮੈਂ।
ਪਤਾ ਹੀ ਆ ਮੈਨੂੰ ਕੀ ਕਰਦਾ ਕੀ ਕਰਦਾ ਕੀ। ਸਾਰੀ ਦਿਹਾੜੀ ਫੋਨ ਤੋਂ ਤੇਰੀ ਵੇਲ ਮਿਲਦੀ ਆ ਤੈਨੂੰ?
ਕਿਤੇ ਇਹਦੇ ਕੋਲੇ ਜਾਇਆ, ਕਿਤੇ ਇਹਦੇ ਕੋਲੇ ਜਾਇਆ, ਮੈਂ ਤਾਂ ਹੋਰ ਉਹ ਤੋਰੇ ਫੇਰੇ ਵਾਲੇ ਕੰਮ ਹੀ ਨਹੀਂ ਮੁੱਕਦੇ।
ਲੈ ਪੁੱਤ ਕਾਹਨੂੰ ਬੋਲਦਾ ਪੁੱਤ, ਪੱਥਰ ਤੇ ਬੂੰਦ ਪਈ ਨਾ ਪਈ।
ਬੇਬੇ, ਨਾਲੇ ਨਾ ਕੱਲ ਨੂੰ ਮੈਂ ਤੇ ਸੁੱਖ ਨੇ ਰੱਖੜੀਆਂ ਬੰਨਣ ਜਾਣਾ, ਉਹ ਕਹਿੰਦੀ ਰੱਖੜੀ ਬੰਨ ਕੇ ਆਉਣੀ ਆ।
ਰੱਖੜੀਆਂ ਬੰਨਣ?
ਆਹੋ, ਤੜਕੇ ਜਾਵਾਂਗੇ ਅਸੀਂ।
ਨਾ ਮੈਨੂੰ ਤਾਂ ਦੱਸਿਆ ਨਹੀਂ ਉਹਨੇ ਵੀ ਮੈਂ ਰੱਖੜੀ ਬੰਨਣ ਜਾਣਾ ਹੈ।
ਚਲ ਮੈਂ ਦੱਸਤਾ, ਫਿਰ ਇਹ ਚ ਕੀ ਹੋ ਗਿਆ?
ਮੇਰੀ ਗੱਲ ਸੁਣ ਲੈ ਪੁੱਤ, ਆ ਪਹਿਲਾਂ ਮੈਂ ਬੰਨ ਕੇ ਆਉਂਗੀ ਤੇਰੇ ਮਾਮੇ ਦੇ ਰੱਖੜੀ, ਆ ਬਾਅਦ ਚ ਵਗ ਜੂਗੀ।
ਉਹ ਬੁੜੀ ਹੋਈ ਪਈ ਆ ਬੇਬੇ, ਦੱਸ ਤੂੰ ਹੁਣ ਰੱਖੜੀਆਂ ਬੰਨ੍ਹਦੀ ਚੰਗੀ ਲੱਗਦੀ ਆ?
ਮੈਨੂੰ ਐ ਦੱਸ ਪੁੱਤ, ਕੁੜੀਆਂ ਤਾਂ ਬੁੜੀਆਂ ਨਹੀਂ ਹੁੰਦੀਆਂ ਹੈਗੀਆਂ, ਮਾਂ ਬਾਪਾਂ ਨੂੰ ਤਾਂ ਸਦਾ ਹੀ ਜਵਾਨ ਰਹਿੰਦੀਆਂ ਨੇ। ਅੱਛਾ ਜੀ ਮੈਂ ਬੁੜੀ ਹੋ ਗਈ ਤਾਂ ਹੁਣ ਮੇਰੇ ਭੈਣ ਭਰਾ ਦਾ ਰਿਸ਼ਤਾ ਮੁੱਕ ਗਿਆ ਹੈ।
ਉਹ ਮੈਂ ਮੇਰੇ ਕਹਿਣ ਦਾ ਮਤਲਬ ਆਏ ਨਹੀਂ ਹੈਗਾ ਬੇਬੇ, ਮੈਂ ਐਂ ਕਹਿੰਦਾ ਵੀ ਤੈਨੂੰ ਉਹਨੂੰ ਪਹਿਲਾਂ ਜਾ ਆਉਣ ਦੇ, ਬਾਅਦ ਜਾ ਆਪਣੀ ਤੂੰ।
ਕਹਿਣ ਦਾ ਮਤਲਬ ਕਹਿਣ ਦਾ ਮਤਲਬ ਇਹੀ ਆ ਪੁੱਤ ਤੇਰਾ, ਮੈਂ ਤੈਨੂੰ ਦੱਸਾਂ ਜਿਹੜਾ ਤੂੰ ਬੋਲਿਆ।
ਲੈ। ਉਹ ਬੋਲਣ ਨੂੰ ਦੱਸ ਫਿਰ ਹੁਣ ਤ- ਚੰਗੀ ਲੱਗਦੀ ਆ ਬੇਬੇ, ਤੂੰ ਦੱਸ।
ਆਹ ਦੇਖ ਲੈ ਕਿਵੇਂ ਸੁੰਨ ਹੋ ਕੇ ਬੈਠਾ ਹੈ।
ਹਰ ਵਕਤ ਤਾਂ ਚੌਕੜਾ ਚੱਕ ਚੱਕ ਆਉਣੀ ਆ ਮੇਰੇ ਨੀ ਨੂੰ, ਗਾਂ ਵਾਂਗੂ ਸਿੰਘ ਤਾਂ ਹਾਂ ਰੱਖਦੀਆਂ ਹਰ ਵੇਲੇ ਲੜਨ ਨੂੰ।
ਸਹੀ ਗੱਲ ਆ ਯਾਰ ਤੇਰੀ ਬਾਬੇ।
ਆਹੋ ਪਾਪੇ ਤਾਂ ਸਹੀ ਗੱਲ ਹੈ, ਮੇਰੀਆਂ ਸਾਰੀਆਂ ਗੱਲਾਂ ਗਲਤ ਨੇ। ਇਹਨੂੰ ਪਤਾ ਹੀ ਹੈ ਜਦ ਮੈਂ ਰੱਖੜੀ ਬੰਨਣ ਪਹਿਲਾਂ ਹੀ ਜਾਣੀ ਹੁੰਨੀ ਆ।
ਉਹ ਜਾਨੀ ਦਾ ਹੈਗੀਆਂ ਮਾਂ ਮੇਰੀ ਇਹ, ਮੈਂ ਤੈਨੂੰ ਕਦੇ ਐਂ ਕਹਿੰਦਾ ਵੀ ਨਾ ਜਾ ਤੂੰ, ਇੱਕ ਦਿਨ ਬਾਅਦ ਜਾ ਆਪਣੀ, ਹੁਣ ਇਹਦਾ ਕੱਲ ਨੂੰ ਜਾਣਾ।
ਬੰਟੇ ਨਹੀਂ ਖੇਡਦੇ ਹੁੰਦੇ ਜਵਾਕ, ਉਹ ਕਹਿੰਦੇ ਹੁੰਦੇ ਆ, ਮੈਂ ਮੇਤੀ ਆ, ਇਹਨੇ ਮੇਤੀ ਆਉਣਾ।
ਆਹੋ ਮੈਂ ਤਾਂ ਲੱਗਣੀ ਸੀ ਤੈਨੂੰ ਮੇਤੀ।
ਹਾਂ ਹਾਂ
ਮੈਂ ਤਾਂ ਭਾਈ ਪਹਿਲਾਂ ਜਾਊਂਗੀ, ਪਹਿਲਾਂ ਹੀ ਜਾਨੀ ਅੱਗੇ ਵੀ, ਮੈਂ ਤੈਨੂੰ ਦੱਸਾਂ।
ਬੇਬੇ ਕੋਈ ਗੱਲ ਆ ਦੱਸ, ਕਿਵੇਂ ਦੱਸ, ਉਹ ਕਹੀ ਬੈਠੀ ਆ, ਮੈਂ ਉਹਨੂੰ ਕਹਿਤਾ ਹਾਂ ਕਰਤੀ ਉਹਨੂੰ ਮੈਂ ਵੀ ਜਾਵਾਂਗੇ ਆਪਾਂ।
ਫਿਰ ਮੇਰੇ ਤਾਂ ਪੁੱਗਣੋਂ ਹਟ ਗਈ ਘਰੇ, ਮੇਰੇ ਤਾਂ ਕੋਈ ਕਦਰ ਹੀ ਨਹੀਂ ਰਹੀ ਹੈਗੀ।
ਯਾਰ ਪੁੱਗਣ ਵਾਲੀ ਇਹ ਚ ਕਿਹੜੀ ਗੱਲ ਹੋ ਗਈ ਮਾਂ?
ਫਿਰ ਮੈਨੂੰ ਵੀ ਪੁੱਛਣਾ ਸੀ ਵੀ ਭਾਈ ਰੱਖੜੀ ਬੰਨਣ ਜਾਣਾ ਹੈ।
ਉਹ ਪੁੱਛ ਲੈ ਹੁਣ ਤੈਨੂੰ, ਹੁਣ ਤੈਨੂੰ ਪੁੱਛਿਆ ਹੀ ਆ ਮੈਂ, ਹੁਣ ਮੈਂ ਤੈਨੂੰ ਹੋਰ ਕੀ ਕਿਹਾ?
ਤੈਂ ਪੁੱਛ ਲਿਆ, ਸੁੱਖ ਦਾ ਵੀ ਹੱਕ ਬਣਦਾ ਸੀ ਵੀ ਮਾਂ ਮੈਂ ਵੀ ਜਾਣਾ ਹੈ।
ਓਏ ਉਹ ਪੁੱਛ ਲੂ, ਉਹਨੇ ਮੈਨੂੰ ਆਈ ਕਿਹਾ, ਕਹਿੰਦੀ ਬੇਬੇ ਨੂੰ ਕਹਿ ਦੇ, ਪੁੱਛ ਲੈ ਬੇਬੇ ਨੂੰ। ਹੁਣ ਤੈਨੂੰ ਪੁੱਛਣ ਲਈ ਕਿਹਾ ਉਹਨੇ ਮੈਨੂੰ, ਹੋਰ ਕੀ ਕਿਹਾ?
ਚੱਲ ਚੰਗਾ ਭਾਈ।
ਹਾਂ
ਤੇ ਜੇ ਇਹਨੇ ਪੁੱਛ ਲਿਆ ਤਾਂ ਕੀ ਹੋ ਗਿਆ?
ਹਾਂ, ਲੋ ਬਗਾਨੀ ਆ ਦੱਸ।
ਓਏ ਹਰ ਵਕਤ ਯਾਰ ਇਹਦਾ ਤਾਂ ਪੁੱਛਣਾ ਤੂੰ।
ਤੂੰ ਵੀ ਹਮ, ਕੁਛ ਕਰ ਲਿਆ ਕਰ ਪਾਪਾ ਬਣ ਕੇ, ਸਮਝਦਾ?
ਕਰੀ ਜਾਨਾ ਜਿੰਨਾ ਹੁੰਦਾ ਮੈਂ ਬਥੇਰਾ ਕਰਦਾਗਾ, ਤੁਹਾਡੇ ਭਾਜੀ ਤਾਂ ਮੈਂ ਕਰਦਾ ਹੀ ਨਹੀਂਗਾ।
ਹਾਂ, ਆ ਪੱਠੇ ਕਤਰਾ ਦੇ ਮੇਰੇ ਨਾਲ ਆ ਜਾ।
ਨਾ ਸੁੱਖ, ਤੂੰ ਮੈਨੂੰ ਦੱਸਿਆ ਨਹੀਂ ਵੀ ਮੈਂ ਰੱਖੜੀ ਬੰਨਣ ਜਾਣਾ ਹੈ।
ਮੰਮੀ ਜੀ, ਮੈਂ ਇਹਨਾਂ ਨੂੰ ਦੱਸਿਆ ਸੀ।
ਇਹਨਾਂ ਨੂੰ ਤਾਂ ਦੱਸਿਆ ਸੀ, ਆ ਮੈਨੂੰ ਵੀ ਪੁੱਛਣ ਦਾ ਹੱਕ ਬਣਦਾ ਸੀ। ਨਾ ਮੈਂ ਵੀ ਤੇਰੀ ਮਾਂ ਏ, ਮੈਂ ਤਾਂ ਕਦੇ ਫਰਕ ਸਮਝਿਆ ਨਹੀਂ ਪੁੱਤ, ਤੂੰ ਫਿਰ ਮੈਨੂੰ ਸੱਸ ਸਮਝ ਲਿਆ।
ਮੈਂ ਦੱਸਣਾ ਹੀ ਸੀ ਮੰਮੀ ਜੀ, ਮੈਂ ਕਿਹਾ ਚੱਲ ਇਹ ਆਪਣੀ ਗੱਲ ਕਰ ਦੇਣਗੇ।
ਫੇਰ ਵੀ ਪੁੱਤ ਮੈਂ ਤੈਨੂੰ ਕਦੇ ਫਰਕ ਨਹੀਂ ਸਮਝਿਆ, ਤੂੰ ਪਹਿਲਾਂ ਮੈਨੂੰ ਪੁੱਛਣਾ ਸੀ ਵੀ ਮੰਮੀ ਮੈਂ ਰੱਖੜੀ ਬੰਨਣ ਜਾਣਾ, ਮੈਂ ਕਿਹੜਾ ਤੈਨੂੰ ਜਵਾਬ ਦਿੰਦੀ ਸੀਗੀ।
ਚਲੋ ਕੋਈ ਨਹੀਂ ਮੰਮੀ ਜੀ, ਅੱਗੇ ਤੋਂ ਧਿਆਨ ਰੱਖੂੰਗੀ।
ਮੈਂ ਤਾਂ ਇਹ ਕਹਿੰਦੀ ਸੀ ਪੁੱਤ, ਆ ਤੂੰ ਤਾਂ ਦੋ ਦਿਨ ਰੱਖੜੀ ਬਾਅਦ ਚ ਬੰਨੇਈ ਆ, ਪਹਿਲਾਂ ਮੈਂ ਤੇਰੇ ਮਾਮੇ ਦੇ ਬੰਨਿਆ ਵਾਂ, ਕਿਉਂਕਿ ਮੈਂ ਕਦੇ ਲੇਟ ਨਹੀਂ ਗਈ ਹੈਗੀ।
ਠੀਕ ਆ ਮੰਮੀ ਜੀ, ਫਿਰ ਜਿਵੇਂ ਤੁਸੀਂ ਕਹਿੰਦੇ ਹੋ।
ਸੁੱਖ।
ਹਾਂਜੀ ਭੂਆ।
ਤੇਰੀ ਸੱਸ ਤੈਨੂੰ ਜਾਣ ਨੂੰ ਰੋਕਦੀ ਸੀ?
ਹਾਂ, ਉਹ ਕਹਿੰਦੇ ਸੀ ਤੂੰ ਬਾਅਦ ਚ ਜਾਈ, ਮੈਂ ਪਹਿਲਾਂ ਜਾਉਣੀ ਆ।
ਕਿਉਂ? ਲੈ ਦੱਸ, ਤੇਰੀ ਤਾਂ ਉਮਰ ਹੈ ਜਾਣ ਦੀ। ਦੇਖ ਲਾ, ਇਹ ਨਹੀਂ ਸੋਚਦੀ ਵੀ ਮੈਂ ਇਹਨੂੰ ਪਹਿਲਾਂ ਜਾਣ ਆਉਣ ਦਾ ਇਹਦਾ ਸਮਾਂ ਹੈਗਾ ਵੀ ਇਹਨੂੰ ਤੋਰ ਦਿਆ ਕਰਾਂ ਤਿੱਥ ਤਿਉਹਾਰ ਤੇ, ਆਪ ਮੂਹਰੇ ਅੜ ਜਾਂਦੀ ਹੈ ਫੰਨ।
ਚੱਲ ਭੂਆ, ਹੁਣ ਮੈਂ ਕੀ ਕਹਿ ਸਕਦੀ ਆ? ਫਿਰ ਵੀ
ਕਹਿਣਾ ਕੀ ਆ, ਇਹਨੇ ਪਹਿਲਾਂ ਤਾਂ ਮੇਰੀ ਮਾਂ ਨਾਲ ਨਹੀਂ ਲਾ ਕੇ ਖਾਦਾ, ਹੁਣ ਤੂੰ ਆ ਗਈ, ਹੁਣ ਤੇਰੇ ਨਾਲ ਸਾਰਾ ਦਿਨ ਖੁੰਦਕਾਂ ਕਰੀ ਜਾਂਦੀ ਰਹਿੰਦੀ ਆ। ਆਹ ਦੇਖ ਲੈ, ਮੇਰੇ ਭਰਾ ਨਾਲ ਅੱਜ ਕੀ ਕੁਛ ਕਰੀ ਜਾਂਦੀ ਸੀ ਦੁਪਹਿਰੇ।
ਉਹ ਤਾਂ ਭੂਆ ਰੋਜ਼ ਦਾ ਹੀ ਕੰਮ ਆ।
ਮੇਰੀ ਗੱਲ ਸੁਣ, ਕੈੜੀ ਹੋ ਕੇ ਪ੍ਰੀਤ ਨੂੰ ਕਹਿ ਦੇ, ਆਪੇ ਚੁੱਪ ਕਰਕੇ ਤਿਆਰ ਹੋ ਕੇ ਲੀੜੇ ਪਾ ਕੇ ਤੁਰ ਜਾਓ, ਇਹ ਤਾਂ ਬੋਲੀ ਜਾਊਗੀ।
ਲੈ ਭੂਆ, ਏਦਾਂ ਕਿੱਦਾਂ ਮੈਂ ਮੰਮੀ ਦੇ ਖਿਲਾਫ ਜਾ ਸਕਦੀ ਆ?
ਖਿਲਾਫ ਨੂੰ ਤੂੰ ਦੱਸ ਕਿਹੜਾ ਕਿਤੇ ਜਾਣਾ, ਆਪਦੇ ਪੇਕੀ ਜਾਣਾਗਾ, ਤਿੱਥ ਤਿਉਹਾਰ ਤੇ ਤਾਂ ਬੰਦਾ ਜਾ ਹੀ ਸਕਦਾ।
ਕੋਈ ਗੱਲ ਨਹੀਂ, ਜਾ।
ਉਹ ਬੁੜੀ ਹੋਈ ਪਈ, ਉਹ ਕਹਿੰਦੀ ਮੈਨੂੰ ਪਹਿਲਾਂ ਤੋਰੋ।
ਫਿਰ ਕੀ ਆ, ਅੱਗੇ ਵੀ ਤਾਂ ਉਹੀ ਜਾਂਦੀ ਰਹੀ ਆ।
ਤੇਰੀ ਤਾਂ ਉਮਰ ਆ ਪੁੱਤ, ਤਾਂ ਕਹਿੰਦੀ ਸੀ, ਮੇਰਾ ਤਾਂ ਕਹਿਣ ਦਾ ਫਰਜ਼ ਸੀਗਾ, ਮੈਨੂੰ ਤਾਂ ਤੇਰੇ ਤੇ ਤਰਸ ਆਇਆ ਜਦੋਂ ਤੈਨੂੰ ਘੂਰੀ ਜਾਂਦੀ ਸੀਗੀ।
ਕੋਈ ਗੱਲ ਨਹੀਂ ਭੂਆ।
ਚੱਲ ਲਿਆਉਣੀ ਆ ਤੋਰੀਆਂ ਪਾਲ ਕੇ, ਅੱਜ ਤੋਰੀਆਂ ਤਰਾਂਗੇ।
ਬਾਪੂ ਜੀ, ਤੁਸੀਂ ਵੀ ਖਾਓ।
ਉਹ ਆ ਬਾਬਾ ਨਾ ਪੁੱਤ ਸਾਲਾ ਨਾਲੇ ਸੁੱਖ, ਮੇਰੀ ਗੱਲ ਸੁਣ, ਤੂੰ ਤਿਆਰ ਹੋ ਜਾ ਤੇ ਆਪਾਂ ਚੱਲਦੇ ਆਂ ਰੱਖੜੀ ਬੰਨ੍ਹਣ, ਠੀਕ ਆ?
ਹਾਂਜੀ।
ਆਹੋ, ਨਾਲੇ ਤੇਰੀ ਮਾਂ ਦਾ ਸੁਭਾਅ ਹੀ ਇਹ ਜਗਾ, ਦਿਲ ਦੀ ਨਹੀਂ ਮਾੜੀ ਸੀ ਉਹ।
ਪਰ ਬਾਪੂ ਜੀ, ਫਿਰ ਮੰਮੀ ਗੁੱਸਾ ਕਰ ਜਾਣਗੇ।
ਉਹ ਨਹੀਂ, ਥੋੜਾ ਜਿਹਾ ਵੱਡੀ ਉਮਰ ਚ ਆ ਕੇ ਨਾ ਬੰਦਾ ਹੋਈ ਏਦਾਂ ਦਾ ਜਾਂਦਾ ਗਾ। ਕੋਈ ਨਹੀਂ, ਕਿਧਰੇ ਨਹੀਂ ਗੁੱਸਾ ਕਰਦੀ ਉਹ, ਆਦਤ ਹੀ ਆ ਉਹਦੀ ਬਣੀ ਵੀ।
ਚਲੋ ਕੋਈ ਨਹੀਂ, ਫਿਰ ਹੋ ਜਾਏਗੀ ਤਿਆਰ।
ਹਾਂ,
ਹੋਰ ਜਾ ਤਿਆਰ ਹੋ ਜਾ, ਜਾ ਕੇ ਚੱਲਦੇ ਆਂ ਆਪਾਂ। ਮੈਂ ਵੀ ਰੋਟੀ ਖਾ ਕੇ ਆਉਣਾ ਤਿਆਰ। ਓਏ ਬਾਬਾ, ਬੇਬੇ ਵੀ ਨਾ।
ਦਾਲ ਸਬਜ਼ੀ ਬੜੀ ਵਧੀਆ ਬਣਾਉਂਦੀ ਆ ਤੇਰੀ ਬੇਬੇ।
ਹੂੰ ਠੰਡ ਬੇਬੇ।
ਹੂੰ, ਉੱਤੋਂ ਘਿਓ ਸਿੱਟਦੀ ਆ, ਮਾਰਦੀ ਆ ਦੋ ਚਮਚੇ।
ਨਾਲੇ ਬਾਬਾ ਜ਼ਮੀਨ ਜੀ ਦਾ ਕੀ ਬਣਾ ਰੋੜੇ ਜਿਹੜੀ ਉਹਨਾਂ ਦਾ?
ਉਹ ਕੀ ਬਣਨਾ ਹੁੰਦਾ ਇਹ ਜਿਹੇ ਕੰਮਾਂ 'ਚ, ਕੁਛ ਨਹੀਂ ਬਣਦਾ।
ਹਾਂ,
ਬਸ ਇਹਨਾਂ ਨੇ ਨਾ ਕੋਰਟ ਕਚਹਿਰੀਆਂ 'ਚ ਝਗੜਨਾ ਗਾ, ਮੁੜ ਕੇ ਪੈਸੇ ਲਾਉਂਦੇ ਫਿਰਨਗੇ, ਕੀ ਫਾਇਦਾ ਨਿਕਲੂਗਾ?
ਉਹ ਨੰਬਰਦਾਰ ਕਰਦਾ ਸੀ, ਮੈਂ ਤਾਂ ਉੱਦੇ ਪਤਾ ਲੱਗਿਆ ਮੈਨੂੰ।
ਚੱਲ ਆਪਾਂ ਕੀ ਲੈਣਾ, ਛੱਡ।
ਤੂੰ ਵੀ ਨਾ ਐਵੇਂ ਜਾਇਆ ਕਰ ਰੌਲਾ ਰੂਲਾ ਚ, ਤੈਨੂੰ ਪਤਾ ਅੱਜ ਕੱਲ੍ਹ ਸਮਾਂ ਮਾੜਾ, ਕਰਦਾ ਕੋਈ ਆ ਇੱਥੇ, ਭਰਨੀ ਕਿਸੇ ਹੋਰ ਬੰਦੇ ਨੂੰ ਪੈ ਜਾਂਦੀ ਆ।
ਗਲਤ ਹੋ ਗਈ ਆ।
ਸਹੀ ਹੈ ਰੱਬ ਨੇ ਉਦੋਂ ਲਾਈਟ ਕੱਟ ਕਰ ਦਿੰਦੀ। ਸੁੱਖ।
ਹਾਂਜੀ ਮੰਮੀ ਜੀ।
ਉਰੇ ਆ ਪੁੱਤ, ਆ ਕੁਰਸੀ ਕਰ।
ਹਾਂਜੀ ਮੰਮੀ ਜੀ।
ਮੈਂ ਤਾਂ ਪੁੱਤ ਤੈਨੂੰ ਐ ਕਹਿੰਦੀ ਸੀ, ਆ ਮੈਥੋਂ ਗੁੱਸੇ 'ਚ ਤੈਨੂੰ ਬੋਲਿਆ ਗਿਆ, ਚੱਲ ਕੋਈ ਗੱਲ ਨਹੀਂ। ਆ ਮੈਂ ਤਾਂ ਤੇਰੇ ਮਾਮੇ ਦੇ ਰੱਖੜੀ ਬਾਅਦ 'ਚ ਵੀ ਬੰਨ੍ਹਿਆਉਂਗੀ, ਆ ਪਹਿਲਾਂ ਤੂੰ ਆਪਦੇ ਭਰਾ ਦੇ ਬੰਨਿਆ। ਪੁੱਤ ਕਈ ਵਾਰ ਗੁੱਸੇ 'ਚ ਕਿਹਾ ਜਾਂਦਾ ਹੈ। ਮੈਂ ਤਾਂ ਤੈਨੂੰ ਆਪਦੀ ਧੀ ਬਣਾ ਕੇ ਰੱਖਿਆ ਪੁੱਤ, ਨੂੰ ਤਾਂ ਮੈਂ ਤੈਨੂੰ ਕਦੇ ਸਮਝਿਆ ਹੀ ਨਹੀਂ ਨਾ ਪੁੱਤ ਮੈਂ ਸਮਝਾਂ।
ਤੁਸੀਂ ਸੱਚੀ ਕਹਿ ਰਹੇ ਹੋ ਨਾ ਮੰਮੀ ਜੀ?
ਹਾਂ ਪੁੱਤ, ਮੈਂ ਤਾਂ ਸੱਚੀ ਕਹਿੰਦੀ ਆ।
ਮੈਂ ਜਾਵਾਂ ਪੱਕਾ?
ਹਾਂ ਪੁੱਤ, ਤੂੰ ਜਾਇਆ, ਤਿਆਰ ਹੋ ਜਾ। ਆ ਮੇਰੇ ਤੋਂ ਕਈ ਵਾਰ ਗੁੱਸੇ ਗਾਸੇ 'ਚ ਕੋਈ ਗੱਲ ਨਿਕਲ ਜਾਂਦੀ ਆ ਪੁੱਤ, ਮੈਨੂੰ ਮਾਫ ਕਰ ਦੀ। ਆ ਬਸ ਕੰਮਾਂ 'ਚ ਤੈਨੂੰ ਪਤਾ ਬਲੱਡ ਵੱਧ ਜਾਂਦਾ ਹੋਣਾ। ਇੱਕ ਤਾਂ ਤੇਰਾ ਪਿਓ ਮੇਰੇ ਨਾਲ ਕੰਮ ਨਹੀਂ ਕਰਾਉਂਦਾ, ਜੇ ਮਾੜਾ ਮੋਟਾ ਹੁਣ ਨਾਲ ਡੰਗਰਾਂ ਪਸ਼ੂਆਂ ਦਾ ਕਰਾ ਦੇ ਆ ਤਾਂ ਮਾੜਾ ਮੋਟਾ ਉਹ ਹੋ ਜੇ। ਤਾਂ ਕਰਕੇ ਕਈ ਵਾਰ ਗੁੱਸਾ ਆ ਜਾਂਦਾ ਮੈਨੂੰ।
ਕੋਈ ਨਾ ਮੰਮੀ ਜੀ, ਮੈਂ ਛੇਤੀ ਆ ਜਾਊਂਗੀ, ਆ ਕੇ ਸਾਰਾ ਕੰਮ ਨਿਬੇੜ ਦੂੰਗੀ।
ਚੱਲ ਪੁੱਤ ਕੋਈ ਨਾ, ਜਾ ਵੜੋ, ਆ ਟਾਈਮ ਨਾਲ ਮੁੜ ਆਇਓ। ਆ ਮੈਂ ਤੇਰੇ ਮਾਮੇ ਦੀ ਰੱਖੜੀ ਕੱਲ ਨੂੰ ਬੰਨਿਆਉਂਗੀ ਫਿਰ ਟਾਈਮ ਨਾਲ ਜਾ ਕੇ।
ਕੋਈ ਗੱਲ ਨਹੀਂ ਮੰਮੀ ਜੀ, ਅਸੀਂ ਛੇਤੀ ਮੁੜ ਆਵਾਂਗੇ, ਫਿਰ ਤੁਸੀਂ ਕੱਲ ਜਾ ਆਇਓ। ਚਲ ਠੀਕ ਆ ਬੇਬੇ, ਫਿਰ ਮੈਂ ਨਾ ਛੇਤੀ ਛੇਤੀ ਤਿਆਰ ਹੁੰਨੀ ਆ।
ਚੱਲ ਕੋਈ ਨਾ ਪੁੱਤ, ਹੋ ਜਾ ਤੂੰ ਤਿਆਰ। ਇਹਨੂੰ ਕੀ ਪਤਾ ਭੋਲੀ ਨੂੰ, ਮੈਂ ਤਾਂ ਆਪਦੀ ਧੀ ਬਣਾ ਕੇ ਰੱਖਿਆ ਹੈ, ਕਦੇ ਨੂੰਹ ਨਹੀਂ ਸੋਚਿਆ ਹੈਗਾ। ਮੈਂ ਤਾਂ ਇਹ ਕਹਿੰਦੀ ਆ ਹਰ ਇੱਕ ਇਨਸਾਨ ਨੂੰ ਨਾ ਨੂੰਹਾਂ ਨੂੰ ਨਾ ਧੀਆਂ ਬਣਾ ਕੇ ਰੱਖਣਾ। ਨਾਲੇ ਅੱਜ ਕੱਲ ਕਿਸੇ ਨਾਲ ਲੜ ਕੇ ਕੀ ਲੈਣਾ ਹੈ? ਜੇ ਆਪਾਂ ਇਹਨਾਂ ਨੂੰ ਧੀਆਂ ਸਮਝਾਂਗੇ ਤਾਂ ਆਪਾਂ ਨੂੰ ਇਹ ਮਾਵਾਂ ਸਮਝਣਗੀਆਂ, ਜੇ ਆਪਾਂ ਹੀ ਇਹਨਾਂ ਨੂੰ ਨੂੰਹਾਂ ਸਮਝਾਂਗੇ ਆਪਾਂ ਨੂੰ ਕੌਣ ਮਾਵਾਂ ਸਮਝੂਗਾ?
ਪੂੜੇ ਤਾਂ ਬਣ ਗਏ। ਮੇਰੀ ਧੀ ਨੂੰ ਤਾਂ ਬਾਹਲੀ ਪਸੰਦ ਨੇ ਪੂੜੇ। ਕਹਿੰਦੀ ਸੀ ਮਾਂ ਮੈਂ ਰੱਖੜੀ ਬੰਨਣ ਆਉਣਾਗਾ। ਕੜਾ ਮਣੀ ਆ, ਪਤਾ ਨਹੀਂ ਕਿੱਧਰ ਵਗ ਜਾਂਦਾ ਗਾ ਸਵੇਰੇ ਸਵੇਰੇ। ਵੀ ਗਿਆਰਾਂ ਵਜੇ ਪਏ ਨੇ, ਮਾਂ ਦਾ ਪੁੱਤਾ ਤੂੰ ਤੜਕੇ ਦਾ ਨਿਕਲਿਆ ਗਿਆ ਕਿੱਧਰ ਆਂਗਾ? ਕਹਿਣਾ ਸੀ ਕੋਈ ਠੰਡਾ ਤੱਤਾ ਲਿਆ ਕੇ ਰੱਖ ਲੈਂਦਾ। ਪ੍ਰਾਹੁਣਾ ਆਊਗਾ ਫਿਰ ਵੀ ਸ਼ਰਮ ਆਊਗੀ ਵੀ ਐਂ ਤਾਂ ਨਹੀਂ ਕੱਲਾ ਜਵਾਕੜੀ ਨੂੰ ਪਾਣੀ ਵੀ ਪਿਆ ਦਾਂਗੇ। ਚੱਲ ਦੇਖਦੀ ਆ, ਦੇਖ ਕੇ ਲਿਆਉਣੀ ਆ ਜਾ ਕੇ। ਬੇ ਪੁੱਤ, ਘਰੇ ਵੀ ਖਰਚਿਆ ਕਰ ਕਿਸੇ ਟਾਈਮ।
ਬੇਬੇ ਇੱਥੇ ਹੀ ਗਿਆ ਸੀ ਮਾੜਾ ਜਿਹਾ।
ਬੇ ਪੁੱਤ, ਕਿੱਥੇ ਗਿਆ ਸੀ?
ਉਹ ਇੱਥੇ ਗਿਆ ਸੀ ਬੇਬੇ, ਬਰੂਟੇ ਕੋਲ ਬੈਠਾ ਸੀ, ਮੈਂ ਕਿੱਥੇ ਜਾਣਾਗਾ?
ਕਿਉਂ?
ਮੈਂ ਪਾਣੀ ਲੈ ਗਿਆ।
ਬੇ ਪੁੱਤ, ਬਰੁੱਟ ਤੇ ਜਾਣ ਵਾਲੇ ਤਾਂ ਤੂੰ ਹੰਬਦਾ ਨਹੀਂ ਹੈਗਾ, ਤੇ ਹੁਣ ਰਸੋਈ ਚ ਪਾਣੀ ਦਾ ਗਲਾਸ ਨਹੀਂ ਚੱਕ ਕੇ ਪੀ ਸਕਦਾ?
ਬੇਬੇ ਮੈਂ ਕਿੱਥੇ ਜਾਣਾ, ਮੈਂ ਬਰੋਟੇ ਥੱਲੇ ਬੈਠਾ ਸੀਗਾ, ਆ ਤਾਂ ਖੇਡ ਲਈ ਘੰਟਾ, ਹੋਰ ਮੈਂ ਕੀ ਕਰਨਾ ਸੀਗਾ? ਤਾਂ ਪਾਣੀ ਤਾਂ ਲਿਆ ਦੇ ਹੁਣ ਤੂੰ ਮਾਂ ਬਣ ਕੇ।
ਆਹੋ, ਲਾਲਾ ਮਸ ਕੇ ਮਾਂ ਨੂੰ ਹਨਾ ਪਤਾਗਾ ਵੀ ਬਿੜ ਜਾਂਦੀ ਹੈਗੀ।
ਤੇ ਹੋਰ ਹੁਣ ਮਾਂ ਫਿਰ ਜੇ ਤੂੰ ਨਾ ਵਿੜੇਗੀ ਹੈ ਹੋਰ ਕੌਣ ਵਿੜੂਗਾ? ਮਾਂ ਨਾਲ ਹੀ ਪਿਆਰ ਹੁੰਦਾਗਾ, ਝਿੜਕਾਂ ਵੀ ਮਾਂ ਤੋਂ, ਪਿਆਰ ਵੀ ਮਾਂ ਤੋਂ।
ਬੇ ਪੁੱਤ, ਪਿਆਰ ਤਾਂ ਹੁੰਦਾ, ਮੇਰੀ ਗੱਲ ਸੁਣ, ਜਿੰਨਾ ਕੋਲੇ ਬਹਿਣਾ ਗਾ ਨਾ ਸਾਰਾ ਦਿਨ ਜਾ ਕੇ, ਨਾ ਤਾਂ ਤੈਨੂੰ ਵਿਹਲਾ ਲਾਉਂਦੇ ਹੈਗੇ, ਨਾਲੇ ਅਗਲੇ ਕਰਾਉਂਦੇ ਆ ਤੇਥੋਂ ਕੰਮ।
ਕ- ਕੌਣ ਬੇਬੇ ਕੌਣ ਕੰਮ ਕਰਦਾ? ਮੈਂ ਤਾਂ ਖੇਡ ਕੇ ਮੁੜਿਆ ਨਾ, ਹੋਰ ਮੈਂ ਕੀ ਕਰਨਾ ਉੱਥੇ?
ਬੇ ਪੁੱਤ, ਤੂੰ ਬੁੜਾ ਹੋ ਗਿਆ ਤਾਂਸ ਖੇਡਣ ਨੂੰ?
ਬੇਬੇ ਜ਼ਰੂਰੀ ਤਾਂ ਨਹੀਂ ਬੁੜਿਆਂ ਨੇ ਖੇਡਣੀ ਹੁੰਦੀ ਆ।
ਬੇ ਪੁੱਤ, ਉਹ ਤਾਂ ਬਜ਼ੁਰਗ ਖੇਡਦੇ ਹੁੰਦੇ ਵੀ ਟਾਈਮ ਪਾਸ ਹੋ ਜਾਂਦਾਗਾ।
ਬੇਬੇ ਮੇਰਾ ਤਾਂ ਟਾਈਮ ਪਾਸ ਹੀ ਆ, ਮੈਂ ਘਰੇ ਕੀ ਕਰਾਂ? ਘਰੇ ਜੇ ਬਹਿਣਾ ਦੋ ਮਿੰਟ ਤੂੰ ਗਲ ਪੈ ਜਾਨੀ ਆ ਮੇਰੇ ਤਾਂ। ਆ ਹੁਣ ਦੋ ਮਿੰਟ ਆਉਣ ਨਹੀਂ ਦਿੱਤਾ, ਪਾਣੀ ਦਾ ਗਲਾਸ ਮੰਗਿਆ ਸੀਗਾ, ਸੌ ਕੁਛ ਸੁਣਾਤਾ ਤੂੰ ਮੈਨੂੰ।
ਬੇ ਪੁੱਤ, ਕਿੱਥੇ ਤਾਂ ਪਾਣੀ ਦਾ ਗਲਾਸ ਤੈਂ ਦੇਣਾ ਸੀ ਮੈਨੂੰ, ਕਿੱਥੇ ਤੂੰ ਮੈਥੋਂ ਮੰਗਦਾ ਪਾਣੀ ਦਾ ਗਲਾਸ, ਕਮਲਾ ਨਾ ਹੋਵੇ ਤਾਂ।
ਉਹ ਬੇਬੇ ਪਾਣੀ ਹੀ ਆ, ਤੈਨੂੰ ਮੈਂ ਲਿਆ ਦੇਣਾ ਗਲਾਸ।
ਬੇ ਪੁੱਤ, ਪਾਣੀ ਦੇ ਤਾਂ ਮਾਰ ਗੋਲੀ, ਅੱਜ ਨਾ ਭੈਣ ਨੇ ਆਉਣਾ ਸੁੱਖ ਨੇ ਰੱਖੜੀ ਬੰਨਣ।
ਸੌ ਖਾ ਬੇਬੇ।
ਹੋਰ ਫੋਨ ਆਇਆ ਸੀ ਭੈਣ ਦਾ।
ਤੈਨੂੰ ਹੀ ਲਾਉਂਦੀ ਆ, ਮੈਨੂੰ ਕਾਹਨੂੰ ਲਾਉਂਦੀ ਆ ਉਹ ਫੋਨ? ਤੈਨੂੰ ਤੇਰੇ ਨਾਲ ਹੀ ਆ, ਮਾਮਾ ਧੀਆਂ ਦੀ ਇੱਕ ਗੱਲ ਆ, ਭਰਾ ਨੂੰ ਤਾਂ ਫਿਰ ਬਾਹਰ ਕੱਢ ਦੇ, ਫਿਰ ਕਹਿੰਦੇ ਆ ਤੂੰ ਐਂ ਕਰਦਾ।
ਜੇ ਤੈਨੂੰ ਟਾਈਮ ਮਿਲੂ ਤਾਂ ਤੋਂ ਫੇਰ ਹੀ ਤੈਨੂੰ ਫੋਨ ਲਾਊਗੀ। ਪਹਿਲਾਂ ਉਹਨੇ ਤੈਨੂੰ ਹੀ ਫੋਨ ਲਾਇਆ ਸੀ, ਫੋਨ ਚੈੱਕ ਕਰ ਲੈ ਪਹਿਲਾਂ।
ਮੈਨੂੰ ਕੋਈ ਫੋਨ ਨਹੀਂ ਆਇਆ ਸੀਗਾ।
ਫੋਨ ਤਾਂ ਸਾਰਾ ਦਿਨ ਸਾਇਲੈਂਟ ਰੱਖ ਦਾਂਗਾ।
ਬੇਬੇ, ਮੈਂ ਕਿੱਥੇ ਰੱਖਿਆ?
ਹਾਂ, ਤੇ ਗੱਲ ਸੁਣ ਮੇਰੀ, ਖਾ ਕੇ ਰੋਟੀ ਸੋਹਣੀਆਂ ਸੋਹਣੀਆਂ ਚੀਜ਼ਾਂ ਲਈ ਭੈਣ ਖਾਤਰ, ਤੈਨੂੰ ਪਤਾ ਹੀ ਹੈ ਕੀ ਖਾਂਦੀ ਆ ਉਹ। ਤੇ ਪੂੜੇ ਤਾਂ ਮੈਂ ਬਣਾਤੇ ਉਹਦੀ ਖਾਤਰ।
ਨਾ ਕੋਈ ਗੱਲ ਨਹੀਂ ਬੇਬੇ। ਅੱਛਾ ਬੇਬੇ।
ਹਾਂ।
ਆਹੋ, ਉਹਦੇ ਖਾਤਰ ਹੀ ਬਣਾਇਆ, ਮੈਨੂੰ ਤਾਂ ਰੋਟੀ ਦਾ ਨਾਂ ਨਹੀਂ ਲਿਆ, ਉਹਦੇ ਵਾਸਤੇ ਪੂੜੇ ਹੈ।
ਬੇ ਪੁੱਤ, ਤੈਨੂੰ ਤਾਂ ਮੈਂ ਰੋਜ਼ ਖਵਾਉਣੀ ਆਂਗੀ, ਉਹ ਤਾਂ ਵਿਚਾਰੀ ਹੁਣ ਛੇ ਮਹੀਨਿਆਂ ਬਾਅਦ ਆਊਗੀ, ਤਰਸੀ ਪਈ ਹੂੰ ਮਾਂ ਦੇ ਹੱਥਾਂ ਦੀਆਂ ਰੋਟੀਆਂ ਨੂੰ।
ਹਾਂ ਫਿਰ ਠੀਕ ਆ ਬੇਬੇ, ਕੋਈ ਗੱਲ ਨਹੀਂ, ਉਹਨੇ ਖਵਾ ਤੂੰ ਪੂੜੇ, ਮੈਂ ਤਾਂ ਰੋਟੀ ਦਾ ਨਾਂ ਲਿਆ। ਤੂੰ ਆ ਕੇ ਪਾਣੀ ਮੰਗਿਆ, ਪਾਣੀ ਵੀ ਨਹੀਂ ਦਿੱਤਾ।
ਹੂੰ, ਨਾ ਗਵਾਂਢਣ ਖਵਾਉਂਦੀ ਆ ਤੈਨੂੰ ਰੋਟੀਆਂ ਹੈ, ਤਾਂ ਹੀ ਤਾਂ ਆ ਜਾਂਦਾ ਗਾ। ਕੀ ਹਾਲ ਕਰਦਾ, ਲਿਆ ਦਿੰਦੀ ਆ ਘੁੱਟ ਪਾਣੀ ਦੀ ਤੈਨੂੰ।
ਆ ਚੱਲ ਸ਼ੁਕਰ ਆ ਰੱਬਾ, ਚਾਰ ਦਿਨ ਭੈਣ ਆਊ, ਆ ਬੇਬੇ ਦੀ ਕਿਚ ਕਿਚ ਜੀ ਬੰਦ ਹੋ ਜਾਊਗੀ, ਨਾਲੇ ਚਾਰ ਦਿਨ ਹੱਸ ਖੇਡ ਲਵਾਂਗੇ ਭੈਣ ਨਾਲ। ਕਿੰਨਾ ਟਾਈਮ ਹੋ ਗਿਆ ਭੈਣ ਨਾਲ ਤਾਂ ਹੱਸੇ ਖੇਡੇ ਵੀ ਲੈਣੀ ਹੁਣ ਤਾਂ। ਚੱਲ ਆ ਲਿਆ ਬੇਬੇ ਰੋਟੀ ਹੁਣ ਤੂੰ। ਲੈ ਬੇਬੇ ਠੰਡਾ।
ਓਹੋ।
ਹੁਣ ਕੀ ਹੋ ਗਿਆ?
ਵੇ ਪੁੱਤ, ਨਾਲ ਭੁਜੀਆ ਭਾਜੀਆ ਤਾਂ ਲੈ ਆਉਂਦਾ, ਕੱਲਾ ਠੰਡਾ ਚੱਕ ਲਿਆ ਆ।
ਉਹ ਬੇਬੇ, ਮੈਂ ਤਾਂ ਆਪ ਭੁੱਲ ਗਿਆ, ਉਹ ਨਾ ਜੱਗਾ ਮਿਲ ਗਿਆ ਸੀਗਾ, ਤਾਰੀ ਦਾ ਮੁੰਡਾ, ਉਹ ਤਾਂ ਕਰਕੇ ਮੇਰੇ ਤਾਂ ਦਿਮਾਗ 'ਚ ਨਿਕਲ ਗਿਆ, ਮੇਰੇ ਤਾਂ ਬਸ ਕੱਲਾ ਠੰਡਾ ਠੰਡਾ ਹੀ ਰਹਿ ਗਿਆ।
ਬੇ ਤੂੰ ਕਹੇ ਜਿਹੇ ਬੰਦਿਆਂ ਨਾਲ ਦੋਸਤੀ ਪਾਉਣਾ, ਉਹ ਤਾਂ ਵਿਹਲੇ ਦਾ ਕਿਸੇ ਥਾਂ ਦਾ, ਨਾ ਤਾਂ ਉਹ ਆਪ ਆਪਦੀ ਮਾਂ ਦੇ ਆਖੇ ਲੱਗਦਾ, ਨਾ ਤੈਨੂੰ ਲੱਗਣ ਦਿੰਦਾ ਗਾ।
ਉਹ ਬੇਬੇ, ਤੂੰ ਕਿਉਂ ਕਿਸੇ ਨੂੰ ਮਾੜਾ ਕਹਿੰਦੀ ਆ? ਨਾਲੇ ਮੈਂ ਕਿਹੜਾ ਹੁਣ ਕਿਤੇ ਲੈ ਕੇ ਗਿਆਗਾ, ਉਹਦਾ ਸੇ ਰਾਹ 'ਚ ਜਾਂਦਾ ਮੈਨੂੰ ਮਿਲ ਗਿਆ, ਬਸ ਦੋ ਮਿੰਟ ਮੈਂ ਉਹਦੇ ਨਾਲ ਗੱਲੀ ਲਾ ਕੇ ਗੱਲਾਂ ਗੱਲਾਂ 'ਚ ਬਸ ਮੈਂ ਸਮਾਨ ਭੁੱਲ ਆਇਆ।
ਬੇ ਪੁੱਤ, ਮੈਂ ਤੈਨੂੰ ਆਏ ਨਹੀਂ ਕਹਿੰਦੀ ਵੀ ਤੂੰ ਉਹਦੇ ਨਾਲ ਕਿਸੇ ਪਾਸੇ ਵਗ ਗਿਆ, ਉਹਦਾ ਤਾਂ ਲੋਕ ਹੀ ਨਹੀਂ ਪੈਂਦਾ ਸਾਡੇ ਵੀ ਆ ਜਾ, ਉਹਦੀ ਮਾਂ ਤਾਂ ਮੇਰੇ ਨਾਲ ਇੰਨਾ ਦੁੱਖ ਸੁੱਖ ਕਰ ਲੈਂਦੀ ਆ ਵਿਚਾਰੀ।
ਚੱਲ ਸਾਡੇ ਬੇਬੇ, ਮੈਂ ਤਾਂ ਨਹਾ ਕੇ ਆਉਣਾ, ਗਰਮੀ ਬਹੁਤ ਆ।
ਬਣਾ ਨਾ ਕੇ ਬਦਲ ਲੱਗਾ, ਉਹੀ ਗੱਲ ਆ ਗਈ। ਜੇ ਵਿਚਾਰੀ ਰੋਂਦੀ ਆ ਮੇਰੇ ਕੋਲ, ਮੈਂ ਚਾਰ ਉਹਦੀਆਂ ਗੱਲਾਂ ਸੁਣ ਲੈਂਦੀ ਆ, ਤੇ ਮੈਨੂੰ ਕੀ ਲੋੜ ਆ ਕਿਸੇ ਦੇ ਧੀ ਪੁੱਤ ਨੂੰ ਮਾੜਾ ਕਹਿਣ ਦੀ? ਜੇ ਅਗਲਾ ਕਹਿੰਦਾ ਤਾਈਓ ਕਹਿੰਦੀ ਆ ਮੈਂ।
ਆਈ ਲੈ ਆ ਜਾ, ਮੇਰੀ ਗੱਲ ਸੁਣ, ਟਾਈਮ ਦੇ ਕੰਮ ਨਿਬੇੜ ਕੇ ਜਾਣਾ, ਤੈਨੂੰ ਪਤਾ ਚੰਗਾ। ਆ ਜਾ।
ਆਉਣ ਦੀ ਕਾਹਲੀ ਨਹੀਂ ਪੈ ਗਈ, ਜਾਣ ਦੀ ਵੀ ਕਾਹਲੀ।
ਉਹ ਤੈਨੂੰ ਪਤਾ, ਆ ਜਾ ਕਰ।
ਬੇਬੇ।
ਹਾਏ ਮੈਂ ਮਰ ਜਾ, ਆ ਗਈ ਮੇਰੀ ਧੀ।
ਹਾਂ ਬੇਬੇ।
ਹਾਏ ਹਾਏ ਪੁੱਤ, ਕਿਦੋਂ ਦੀ ਡਿੱਕੀ ਆਂਦੀ ਆ।
ਸਤਿ ਸ਼੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਆ?
ਹਾਂ, ਇੱਥੇ ਗੱਲਾਂ ਕਰ ਲਵਾਂਗੇ ਪੂਰੀਆਂ, ਬਹਿ ਜਾਓ ਉੱਤੇ ਆ ਜਾਓ।
ਹਾਂ ਹਾਂ, ਆ ਜਾ। ਬੜੀ ਹੋਈ ਪਈ ਆ।
ਬਹਿ ਜਾਓ ਪੁੱਤ, ਮੈਂ ਪਾਣੀ ਲੈ ਕੇ ਆਉਂਦੀ ਹਾਂ।
ਮੇਰੀ ਗੱਲ ਸੁਣ, ਟਾਈਮ ਜਿਹੜਾ ਕੰਮ ਨਿਬੇੜਨੀ ਹੈਗਾ, ਤੈਨੂੰ ਪਤਾ ਪਤਾ ਪਾਣੀ ਦੇ ਵੀ ਜਾਣਾ। ਕੋਈ ਗੱਲ ਨਹੀਂ, ਕਹਿੰਦੀ ਮੈਂ ਜਾ ਕੇ ਆਉਣਾ। ਮਾਮੇ ਰੱਖੜੀ ਬੰਨਣ ਜਾਣਾ ਉਹਨੇ।
ਆਪ ਨੂੰ ਤਾਂ ਚਲੇ ਜਾਂਗੇ।
ਉਹ ਤੇ ਰਹਿਣ ਵਾਲਾ ਕਹਿ ਨਹੀਂ ਰਹਿਣਾ ਮੈਂ ਤਾਂ ਕਰਕੇ ਕਹਿੰਦਾ ਤੈਨੂੰ।
ਨਹੀਂ ਕਹਿੰਦੀ।
ਹਾਂ।
ਮਣੀ ਕਿੱਧਰ ਗਿਆ ਬੇਬੇ?
ਮਣੀ ਪੁੱਤ ਅੰਦਰ ਹੀ ਪਿਆ ਗਾ। ਮਣੀ ਮੈਂ ਭੈਣ ਨੂੰ ਲਿਆ ਕੇ ਪੁੱਤ।
ਹਾਂ ਬੇਬੇ, ਆ ਗਿਆ। ਉਹ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਤੂੰ ਠੀਕ ਆ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ਼੍ਰੀ ਅਕਾਲ। ਹੋਰ ਠੀਕ ਆ?
ਹੋਰ ਬਾਈ, ਠੀਕ ਹੋ?
ਹਾਂ ਹਾਂ, ਵਧੀਆ ਵਧੀਆ, ਤੂੰ ਸੁਣਾ ਮਣੀ, ਠੀਕ ਠਾਕ ਆ?
ਪੂਰੇ ਵਧੀਆ ਜੀ।
ਕਿੱਦਾਂ ਕਾਇਮ ਆ?
ਹਾਂਜੀ ਹਾਂਜੀ, ਪੂਰੇ ਵਧੀਆ ਬਾਈ, ਤੁਸੀਂ ਦੱਸੋ। ਹੋਰ ਭੈਣੇ, ਤੂੰ ਸੁਣਾ, ਬੜੇ ਟਾਈਮ ਬਾਅਦ ਗੇੜਾ ਮਾਰਿਆ।
ਹਾਂ ਮੈਂ ਬਸ ਕੰਮ ਧੰਦੇ ਹੁੰਦੇ ਨਿਕਲੇ ਨਹੀਂ ਜਾਂਦਾ ਹੈਗਾ।
ਬਾਈ, ਸਾਡੀ ਭੈਣ ਨੂੰ ਕਦੇ ਛੱਡ ਦਿਆ ਕਰੋ ਯਾਰ, ਦੋ ਚਾਰ ਦਿਨ ਇੱਥੇ ਰਹਿ ਪਊਗੀ ਹੈ।
ਤੈਨੂੰ ਪਤਾ ਹੀ ਆ ਹੁਣ ਘਰ ਦੀਆਂ ਕਬੀਲਦਾਰੀਆਂ, ਕਦੇ ਉਧਰ ਕਦੇ ਖੇਤੀਬਾੜੀ ਦਾ।
ਉਹ ਕੋਈ ਗੱਲ ਨਹੀਂ, ਰਿਸ਼ਤੇ ਵੀ ਜ਼ਰੂਰੀ ਆ ਬਈ, ਰਿਸ਼ਤੇ ਵੀ ਜ਼ਰੂਰੀ ਆ, ਘਰ ਦੀਆਂ ਕਬੀਲਦਾਰੀਆਂ ਵੀ ਚਲੋ ਸਮਝਦੇ ਆ।
ਹਾਂ,
ਹੋਰ ਦੱਸੋ ਬਾਈ, ਕੰਮ ਕਾਰ ਕਿਵੇਂ ਆਪਣਾ?
ਬਾਕੀ ਇਹਨਾਂ ਤੈਨੂੰ ਪਤਾ ਪੂਰਾ ਵਧੀਆ।
ਹੋਰ ਭੈਣ, ਠੀਕ ਆ?
ਹਾਂ ਵਧੀਆ।
ਕੱਲੇ ਕਹਿਣੇ ਕਰਕੇ ਸਾਤੋਂ ਜਾਇਆ ਨਹੀਂ ਜਾਂਦਾ ਕਿਸੇ ਪਾਸੇ।
ਚਲੋ ਬਾਈ। ਹੁਣ ਹੈ ਤਾਂ ਬਈ ਸਾਰੇ ਇਕੱਲੇ ਕਹਿ ਰਹੀ ਆ, ਬਸ ਸਭ ਦੇ ਆ।
ਹਾਂ, ਉਹ ਤੈਨੂੰ ਪਤਾ ਸਮੇਂ ਸਮੇਂ ਦਾ ਹੁੰਦਾ ਵੀ ਬੰਦਾ ਟਾਈਮ ਦੇ ਨਾਲ ਆ ਕੇ ਟਾਈਮ ਨਾਲ ਮੁੜ ਜੇ, ਹਨਾ।
ਸਹੀ ਗੱਲ ਆ ਬਈ, ਸਹੀ ਗੱਲ ਆ। ਹੋਰ?
ਹੋਰ ਤੇਰੇ ਕੰਮ ਕਰ ਕਿੱਦਾਂ ਚੱਲੀ ਜਾਂਦਾ?
ਹਾਂ ਭੈਣੇ, ਪੂਰੇ ਵਧੀਆ, ਬਸ ਵਧੀਆ ਕੰਮ ਕਰਦਾ, ਤੈਨੂੰ ਪਤਾ ਹੀ ਆ ਮੇਰਾ ਕੰਮ ਕਰਨ ਬਾਰੇ ਤਾਂ ਹੁਣ। ਹੂੰ ਬੇਬੇ ਲੜਦੀ ਰਹਿੰਦੀ ਆ, ਬਸ ਤੈਨੂੰ ਮੈਂ ਕੀ ਦੱਸਾਂ ਹੁਣ।
ਭਰ ਦੇ ਪੇਪਰ ਉੱਪਰ ਜਨ ਖੋਲ ਦੇ ਕਿ ਨਹੀਂ
ਨਾ ਬਈ, ਇਹ ਤਾਂ ਕੁਛ ਨਹੀਂ ਕੀਤਾ।
ਲੈ
ਭਰ ਦੇ, ਦੱਸ ਨੌਕਰੀ ਨੂੰ ਲੱਗ ਜੇਗਾ।
ਲੈ।
ਬਸ ਬਈ, ਨੌਕਰੀਆਂ ਦਾ ਹੁਣ ਤੈਨੂੰ ਪਤਾ ਹੀ ਆ।
ਆਹੋ, ਭੈਣ ਨੂੰ ਆਉਂਦੀ ਨੂੰ ਸ਼ਿਕਾਇਤਾਂ ਲਾਉਣ ਲੱਗ ਗਿਆ ਮਾਂ ਦੀਆਂ ਹੈ।
ਤੇ ਹੋਰ ਹੁਣ ਬੇਬੇ, ਆਉਣ ਦਾ ਤਾਂ ਜਦੋਂ ਮੈਂ ਬਾਹਰ ਨਹੀਂ ਵੜਨ ਦਿੰਦਾ ਭੈਣੇ, ਉਹਦੀ ਗੱਲ ਪੈ ਜਾਂਦੀ ਆ ਮਾਤਾ।
ਹਮ।
ਹਾਂ, ਮੈਂ ਤਾਂ ਜਦੋਂ ਅੱਜ ਕਹਿ ਕੇ ਹਟਿਆ ਜੀ, ਬੇਬੇ ਨੇ ਦੱਸਿਆ ਵੀ ਅੱਜ ਸਵੇਰੇ ਆਊ ਭੈਣ, ਮੈਂ ਤਾਂ ਚਾਅ ਮਨਾਇਆ, ਮੈਂ ਕਿਹਾ ਸ਼ੁਕਰ ਆ ਰੱਬਾ, ਇਹ ਲੜ- ਲੜੂ ਨਾ ਚਾਰ ਦਿਨ ਹੁਣ ਮੇਰੇ ਨਾਲ।
ਕੱਲ ਨੂੰ ਬੇਬੇ ਲੜਦੀ ਹੁੰਦੀ ਹੈ ਜਦੋਂ ਚੜ ਗਿਆ
ਚਾਰ ਦਿਨ ਕਿੱਥੇ ਵੀਰੇ, ਮੈਨੂੰ ਕਿਹੜਾ ਰਿਹਾ ਜਾਣਾ ਗਾ।
ਕਿਉਂ ਬੇ- ਕਿਉਂ ਭੈਣੇ?
ਇਹ ਨੌਕਰੀ ਨੌਕਰੀ ਤੇ, ਉਦੋਂ ਮੁੜ ਕੇ ਤਾਸੀ ਜਾਇਆ ਕਰੀ।
ਬੇ ਪੁੱਤ, ਮੈਂ ਵੀ ਪਿਆਰ ਨਾਲ ਹੀ ਲੜਦੀ ਆ, ਦਿਲੋਂ ਤਾਂ ਨਹੀਂ ਲੜਦੀ। ਜੇ ਇੰਨਾ ਕੁ ਮੈਂ ਇਹਨੂੰ ਘੂਰਾਂ ਨਾ ਨਾ ਇਹ ਤਾਂ ਦਿਨ ਰਾਤ ਨਾ ਘਰੇ ਵੜੇ।
ਮੈਂ ਦੇਖ ਲਓ ਬਈ, ਮਾਤਾ ਦੀਆਂ ਗੱਲਾਂ ਆਪਣੀ ਗਈ।
ਹਮ।
ਤੇ ਤੂੰ ਦੱਸ ਭੈਣ।
ਕਰੋ ਗੱਲਾਂ ਤੁਸੀਂ, ਮੈਨੂੰ ਬੜਾ ਫੋਨ ਆ ਗਿਆ। ਮੈਂ ਤਾਂ ਇਹ ਕਹਿੰਦਾ ਟਾਈਮ ਦੇ ਨਾਲ ਤੈਨੂੰ ਪਤਾ ਜਾਣਾ ਆਪਾਂ ਜਗ੍ਹਾ।
ਬਈ ਮਾਤਾ ਦੇਖ ਲਓ, ਕਦੋਂ ਆਏ ਕਦੋਂ ਜਾਣਾ, ਹਜੇ ਤਾਂ ਦੋ ਮਿੰਟ ਬੈਠੇ ਨੂੰ ਕੋਈ ਨਾ ਚਾਹ ਨਾ ਪਾਣੀ, ਹੁਣੀ ਜਾ ਤੂੰ ਬਾਈ
ਹੈਲੋ।
ਨਾ ਪੁੱਤ,
ਤਾਂ।
ਉਹ ਕਾਹਲੀ ਪਈ ਰਹਿੰਦੀ ਆ।
ਆਏ ਮਗਰੋਂ ਜਾਣਾ ਪਹਿਲਾਂ ਹੈ। ਭੇਜ ਹੀ ਦਿੱਤਾ ਫਿਰ ਸੱਸ ਨੇ ਹੈ ਪੁੱਤ।
ਬਸ ਬੇਬੇ, ਤੈਨੂੰ ਪਤਾ ਦਿਨ ਤਿਉਹਾਰ ਤਾਂ ਕਰਾਉਣਾ ਹੀ ਪੈਂਦਾ ਹੈਗਾ।
ਉਹ ਤਾਂ ਠੀਕ ਆ। ਮੈਂ ਤਾਂ
ਭੇਜਿਆ ਤਾਂ ਕਿੱਥੇ ਆ, ਪ੍ਰਾਹੁਣੇ ਨੂੰ ਤਾਂ ਮਗਰੀ ਫੋਨ ਆ ਗਿਆ ਬੇਬੇ। ਉਹ ਕਿੱਥੇ ਇੰਨੇ ਵਾਲੇ ਕਿੱਥੇ ਆ, ਇਹ ਪਤਾ ਹੀ ਆ ਇਹਨਾਂ ਬਾਰੇ ਆਪਾਂ ਨੂੰ। ਇਹਨਾਂ ਨੂੰ ਕਿੱਥੇ ਭੇਜ ਦਿਆ, ਤੂੰ ਤਾਂ ਕਹਿੰਦੀ ਚਾਰ ਦਿਨ ਲਾ ਕੇ ਜਾਓ, ਦੇਖ ਵੀ ਚਾਰ ਮਿੰਟ ਰੱਖ ਲਈ ਉਹਨੂੰ ਚੰਗਾ ਤੂੰ।
ਉਹੀ ਤਾਂ ਗੱਲ ਆ ਗਈ। ਰਹਿੰਦੇ।
ਤੂੰ ਤਾਂ ਵੀਰੇ ਨਾ ਬੇਬੇ।
ਕਿਉਂ ਬੇਬੇ, ਮੈਂ ਕਹਿੰਦਾ ਸੀ ਨਾ ਬਾਈ ਨੂੰ ਫੋਨ ਆਇਆ ਸੀਗਾ।
ਅੱਛਾ, ਫਿਰ ਉਹੀ ਗੱਲ ਆ ਨਾ ਪੁੱਤ, ਜਦੋਂ ਕੋਈ ਦਿਨ ਤਿਉਹਾਰ ਹੁੰਦਾ ਉਦੋਂ ਮਗਰੀ ਫਿਰ ਅਸੀਂ ਵੀ ਜਾਣਾ, ਉਹਨੇ ਵੀ ਜਾਣਾ ਉਹ ਰੱਖੜੀ ਬੰਨਣ ਫਿਰ।
ਹਾਂ। ਹੋਰ ਛੇ ਮਹੀਨਿਆਂ ਬਾਅਦ ਅੱਗੇ ਆਈ ਇਹ।
ਹਾਂ ਬੇਬੇ, ਜਾਣਾ ਸੀਗਾ ਤਾਂ ਹੀ ਮੈਂ ਆਈ ਸੀ।
ਤੇ ਦੋ ਦਿਨ ਪਹਿਲਾਂ ਜਾਏ ਹੁੰਦੀ ਉਹ।
ਚੱਲ ਜਿੱਦਾਂ ਅਗਲੀ ਦੀ ਮਰਜ਼ੀ ਆ।
ਛੇ ਮਹੀਨੇ ਬਾਅਦ ਪਹਿਲਾਂ ਹੀ ਇਹ ਦੇਖ ਲਓ, ਕਦੇ ਨਹੀਂ ਆਏ ਹੋਇਆ।
ਵੇ ਪੁੱਤ, ਹੁਣ ਤਾਂ ਐ ਹੋ ਜਾਂਦਾ, ਕਹਿੰਦੇ ਧੀਆਂ ਤਾਂ ਵੇਚਤੀਆਂ ਖਾਣੀ, ਮਾਪਿਆਂ ਨੂੰ ਤਾਂ ਕਿਸ਼ਤਾਂ ਦੀ ਮਿਲਦੀ ਹੈ ਵਿਚਾਰੀਆਂ ਜਵਾਕੜੀਆਂ।
ਨਾ ਬੇਬੇ, ਵੀਰੇ ਨੇ ਤਾਂ ਬੜੀ ਆ ਕੇ ਸੜਕ ਤੋੜੀ ਪਈ ਸਾਡੇ ਵਾਲੀ। ਹੈ
ਅੱਛਾ, ਸਹੁਰਿਆਂ ਦੀ ਬੋਲੀ।
ਹੈ ਹੀ ਆ ਫਿਰ, ਰੰਗ ਤਾਂ ਚੜ੍ਹ ਹੀ ਜਾਂਦਾ।
ਠੀਕ, ਚੱਲ ਪੁੱਤ ਠੰਡਾ ਪੀ, ਮੇਰੀ ਗੱਲ ਸੁਣ, ਫਿਰ ਪਾਉਣਾ ਪੈ ਜੂਗੀ, ਪਹਿਲਾਂ ਪਹਿਲਾਂ ਰੱਖੜੀ ਬੰਨ੍ਹ ਦੇ।
ਠੀਕ ਆ ਬੇਬੇ।
ਹਾਂ, ਤੇ ਮੈਂ ਤੈਨੂੰ ਪਲੇਟ ਲਿਆ ਕੇ ਦਵਾਂ ਫਿਰ ਤਾਂ ਵੀ ਉੱਥੇ ਹੀ ਪਾ ਲੈਂਦੀ ਸਮਾਨ ਤੂੰ।
ਹਾਂਜੀ। ਚਲੋ ਉੱਥੇ ਹੀ ਪਾ ਲੈਂਦੀ ਆ ਕੇ ਮੈਂ।
ਚੱਲ ਪਾ ਲਾ ਪੁੱਤ ਫਿਰ, ਹੋਰ ਕੀ ਆ।
ਲੈ ਮੈਂ ਬਣਾਉਣੀ ਆ ਨੇ ਰੋਟੀ, ਤੂੰ ਬੰਨ ਤੂੰ ਹਾਂ ਰੱਖ।
ਠੀਕ ਆ।
ਆ ਲੈ ਜਾ ਬੇਬੇ।
ਪੁੱਤ, ਮਾੜਾ ਜਿਹਾ ਸਿਰ ਤਾਂ ਢੱਕ ਲੈਂਦੀ।
ਉਹ ਬੇਬੇ, ਮੈਂ ਭੁੱਲ ਗਈ। ਹੁਣ ਹੁਣ ਢੱਕ ਲੈਂਦੀ ਆ, ਮਾਡਰਨ ਜ਼ਮਾਨਾ ਨਾ ਥੋੜਾ ਜਿਹਾ।
ਵਾਹ, ਲੈ ਪੁੱਤ, ਕਰ ਜੇਬ ਵਾਲੀ ਹੁਣ।
ਇਹ ਕੋਈ ਕਰਨੀ ਨੀ ਹੁਣ ਤਾਂ ਭੈਣ ਆਈ ਆ, ਕਿਹੜਾ ਮਾੜੀ ਗੱਲ ਆ।
ਕਿੰਨੇ ਦੇ ਤੇ?
ਬਸ ਕੋਈ ਨਾ ਭੈਣ, ਆਪੀ ਦੇਖ ਲੂ।
ਵੀਰੇ, ਮੈਨੂੰ ਨਾ ਪੰਜ ਸੌ ਰੁਪਏ ਹੀ ਬਹੁਤ ਆ, ਪੰਜ ਸੌ ਰੱਖ ਲਓ।
ਨਾ ਨਾ ਭੈਣੇ ਰੱਖ, ਕੋਈ ਗੱਲ ਨਹੀਂ। ਮੈਂ ਕਿਹੜਾ ਬਾਹਲੇ ਦਿੱਤੇ, ਹਜ਼ਾਰ ਹੀ ਆ, ਕੋਈ ਬਾਹਲੇ ਨਹੀਂ। ਸਾਲ ਬਾਅਦ ਤਿਉਹਾਰ ਹੁੰਦਾ ਭੈਣਾਂ ਭਾਈਆਂ ਦਾ, ਕਿੰਨੇ ਅੱਗੇ ਇਹ ਦੱਸ।
ਫਿਰ ਵੀ ਵੀਰੇ, ਜਦੋਂ ਕੰਮ ਕਾਰ ਕਰੇਗਾ ਫਿਰ ਦੇ ਦਿਆ ਕਰੀ।
ਕੋਈ ਕੋਈ ਗੱਲ ਨਹੀਂ ਭੈਣੇ, ਕੰਮ ਕਾਰ ਆਉਂਦੇ ਤਾਂ ਪਤਾ ਹੀ ਨਹੀਂ ਕਿੰਨੇ ਕੁ ਚੱਲੀ ਜਾਣੇ ਹੈਗੇ। ਹੈਗੀ ਆ ਹਜੇ ਮੇਰਾ ਬੇਬੇ ਮੇਰੀ।
ਐਕਸ਼ਨ।
ਰੱਖ ਲੈ, ਰੱਖ ਲੈ ਪੁੱਤ, ਲੈ ਫੜ, ਆ ਤੇਰਾ ਸੂਟ ਆ, ਆ ਪ੍ਰਾਹੁਣੇ ਦਾ ਲੋਅਰ ਸੂਟ ਆ। ਤੈਨੂੰ ਪਤਾ ਤਾਂ ਹੈਗਾ, ਉਹ ਤਾਂ ਮਹਾ ਪਾਉਂਦਾ ਨਹੀਂ ਹੈਗਾ, ਪੈਂਟਾਂ ਪੁੰਟਾਂ ਹੀ ਆ।
ਸੂਟ ਤਾਂ ਬਹੁਤ ਸੋਹਣਾ ਬੇਬੇ।
ਸੋਹਣਾ ਗਾ, ਪਸੰਦ ਆ?
ਹਾਂ ਹਾਂ, ਰੰਗ
ਤੇਰੀ ਸੱਸ ਨੂੰ ਤਾਂ ਪਸੰਦ ਆ ਸੀ ਨਾ, ਦਿਖਾ ਦੀ ਜਾ ਕੇ ਉਹਨੂੰ।
ਬਾਈ
ਕਲੇਸ਼ਣ ਆਈ ਆ ਹੈ ਤਾਂ ਥੋੜੀ ਜੀ ਆ, ਪ੍ਰਾਹੁਣੇ ਨੂੰ ਫੋਨ ਉਹਦੀ ਲਾਤਾ, ਮਗਰ ਹੀ ਹਜੇ ਜਾਣ ਦਿੱਤਾ ਨਹੀਂ।
ਪਸੰਦ ਆ। ਚੱਲ ਕੋਈ ਨਾ, ਮੰਮੀ ਦਾ ਤਾਂ ਸੁਭਾਅ ਹੀ ਏਦਾਂ ਦਾ ਹੈਗਾ।
ਆ ਕੱਪੜਿਆਂ ਨਾਲ ਨਾਲ ਲੱਗ ਪੁੱਤ ਫੜ।
ਉਹ ਤਾਂ ਸਾਨੂੰ ਪਤਾ ਹੀ ਆ ਪਹਿਲੇ ਦਿਨ ਤੋਂ।
ਮੰਮੀ ਨੂੰ ਰੰਗ ਪਸੰਦ ਆਇਆ ਨਾ, ਮੈਂ ਤਾਂ ਤਾਂ ਵੀ ਸੀਉਂਗੀ।
ਨਾ ਨਾ ਭੈਣੇ, ਸਿਉਣਾ ਤਾਂ ਹੈਗਾ, ਰੀਝ ਨਾਲ ਲੈਂਦੇ। ਅਸੀਂ ਪਰਸੋਂ ਲੈ ਕੇ ਆਏ ਆ ਸ਼ਹਿਰ ਜਾ ਕੇ, ਰੀਝ ਲਾ ਕੇ ਪੂਰੀ ਹੈ ਵੀ
ਮੈਂ ਤਾਂ ਹਜੇ ਹੋਰ ਦੇਖਿਆ ਸੀ, ਇਹ ਕਹਿੰਦਾ ਇਹੀ ਲੈਣਾ। ਮੈਂ ਕਿਹਾ ਚੱਲ ਭਾਈ।
ਵੀਹ ਸੂਟ ਕਢਾ ਲਏ, ਫੇਰ ਪਸੰਦ ਆ ਗਿਆ ਮਸਾਂ ਇਹ।
ਨਹੀਂ, ਸੋਹਣਾ ਰੰਗ ਆ।
ਸੋਹਣਾ ਨਾ ਭੈਣੇ?
ਹਾਂ।
ਹਾਂ ਹਾਂ ਬੇਬੇ, ਬਸ ਤੁਰਦੇ ਬੇਬੇ, ਬਸ ਤੁਰਦੇ ਤੁਰਦੇ।
ਬੇ ਪੁੱਤ, ਤੂੰ ਤਾਂ ਨਾ ਬਾਹਲੀ ਵੱ- ਲੰਮੀ ਪੀਂਘ ਪਾ ਕੇ ਬਹਿ ਜਾਂਦਾ ਗਾ।
ਠੀਕ ਹੈ, ਚੰਗਾ ਬੇਬੇ। ਉਹ ਬਸ।
ਦੇਖ ਲੈ ਬਈ, ਏਦਾਂ ਸਾਰੇ ਤਿਉਹਾਰ ਮਨਾ ਲਏ, ਤੂੰ ਦੇਖ ਲੈ ਬਾਹਰ ਦਾ ਬਾਹਰ ਫੋਨ ਲਾ ਕੇ ਕੋਲੇ ਬੈਠਦਾ ਦਸ ਮਿੰਟ ਤਾਂ ਤੂੰ ਮਸਾਂ ਆਇਆ, ਤਾਂ ਪਹਿਲੇ ਹੀ ਕਿੰਨੇ ਟਾਈਮ ਬਾਅਦ ਆਇਆ।
ਉਹ ਫਿਰ ਤੈਨੂੰ ਪਤਾ ਹੀ ਆ, ਉਹ ਫਿਰ ਤਿਉਹਾਰ ਤੁਹਾਡਾ ਦੋਨਾਂ ਭੈਣਾਂ ਭਾਈਆਂ ਦਾ ਹੈ। ਉਹ ਮੈਨੂੰ ਜ਼ਰੂਰੀ ਕਾਲ ਆ ਗਈ ਸੀ ਕੋਈ ਤੇ ਹਾਂ, ਮੈਂ ਬਾਅਦ ਚ ਬੇਬੇ ਦਾ ਫੋਨ ਆ ਗਿਆ ਤਾਂ ਕਰਕੇ ਤੇ ਚੱਲੀਏ ਫਿਰ ਹੁਣ।
ਚਲੋ ਤੁਹਾਡੇ ਤਾਂ ਵੀਰੇ ਕੰਮ ਕਾਰ ਸਾਨੂੰ ਪਤਾ ਹੀ ਆ ਬਸ। ਅੱਛਾ,
ਬੇ ਪੁੱਤ, ਇੱਕ ਗੱਲ ਕਹਾਂ, ਗੁੱਸਾ ਤਾਂ ਨਹੀਂ ਕਰਦਾ?
ਚਲੋ ਰਹਿੰਦੇ ਨਹੀਂ ਬਾਈ ਤੁਸੀਂ।
ਹਾਂ ਹਾਂ ਬੇਬੇ।
ਮੈਨੂੰ ਐਂ ਲੱਗਦਾ ਤੇਰੀ ਮਾਂ ਦਾ ਜੀ ਨਹੀਂ ਲੱਗਦਾ ਤੇਰੇ ਬਿਨਾਂ।
ਤੈਨੂੰ ਪਤਾ ਹੀ ਆ ਬੇਬੇ, ਜਦ ਇਹ ਘਰੋਂ ਤੁਰ ਜਾਂਦਾ, ਮਾਮਾ ਦਾ ਪੁੱਤਾਂ ਨਾਲ ਕਿੱਥੇ ਦਿਲ ਲੱਗਦਾ, ਇਹ ਬੋਲਦੀ ਨਹੀਂ ਹੁੰਦੀ।
ਬੋਲਦੀ ਤਾਂ ਮੈਂ ਹੈਗੀ ਆ, ਮੈਂ ਤਾਂ ਇਹਨੂੰ ਐ ਬੋਲਦੀ ਆ ਪੁੱਤ, ਜਦੋਂ ਵੀ ਇਹ ਤਾਂ ਪਿੰਡ ਚੋਂ ਨਹੀਂ ਮੁੜਦਾ ਆਹ, ਜਦੋਂ ਤੁਹਾਡੇ ਕੋਲ ਗਿਆ ਮੈਂ ਤਾਂ ਕੋਈ ਨਹੀਂ ਲਾਉਂਦੀ ਫੋਨ।
ਇਹ ਦਾਜੀ ਬਥੇਰੇ ਸਵੇਰਾ ਕੁੱਟਦਾ ਵੀਰੇ।
ਆਈ ਆ ਬਸ, ਤੈਨੂੰ ਪਤਾ ਕੰਮ ਧੰਦਾ ਕਰਕੇ ਔਖਾ ਹੋ ਜਾਂਦਾ ਥੋੜਾ ਜਿਹਾ।
ਉਹ ਤਾਂ ਠੀਕ ਆ ਪੁੱਤ, ਜਿਉਂਦੀ ਜਾਨ ਨੂੰ ਕੰਮ ਤਾਂ ਮੁੱਕਦੇ ਨਹੀਂ ਹੈਗੇ।
ਮਿਲ ਗਿਆ ਤੈਨੂੰ ਤੇਰਾ ਮਾਨ ਸਨਮਾਨ?
ਹਾਂ,
ਖੁਸ਼ ਆ ਭੈਣੇ?
ਬਹੁਤ ਜ਼ਿਆਦਾ।
ਤੂੰ ਖੁਸ਼ ਚਾਹੀਦੀ ਆ ਭੈਣੇ, ਹੋਰ ਸਾਨੂੰ ਕੀ ਆ ਫਿਰ।
ਮੈਂ ਤਾਂ ਕਿਹਾ ਸੀ ਵੀਰੇ।
ਚੱਲੀਏ ਫਿਰ।
ਹੈਂ?
ਉਹ ਬਾਈ
ਚੱਲੀਏ ਫਿਰ।
ਕੋਈ ਨਾ ਬਾਗ ਜੀ।
ਦੋ ਮਿੰਟ ਬੈਠ ਤਾਂ ਜਾਂ, ਤੁਸੀਂ ਤਾਂ ਕੀ ਬੈਠੇ, ਕੀ ਆਏ ਕੀ ਗਏ।
ਉਹ ਧਾਰ ਦਾ ਟਾਈਮ ਹੋਈ ਜਾਂਦਾ, ਸਾਢੇ ਚਾਰ ਵੱਜ ਗਏ, ਹੁਣ ਵਾਲਾ ਪੰਜ ਵਜੇ ਨੂੰ ਪਹੁੰਚਾਂਗੇ, ਔਖਾ ਹੋ ਜਾਂਦਾ।
ਉਹ ਬਾਈ ਯਾਰ
ਚੱਲ ਪੁੱਤ, ਜੇ ਤੁਸੀਂ ਰਹਿਣਾ ਨਹੀਂ ਫਿਰ ਟਾਈਮ ਨਾਲ ਜਾਓ।
ਚੱਲ ਠੀਕ।
ਹੋਰ ਬੇਬੇ, ਤਾਂ ਹੀ ਕਹਿਣਾ ਮੈਂ।
ਹਾਂ, ਬਿਨਾਂ ਟਾਈਮ ਨਾਲ ਜਾਈ।
ਚੱਲ ਭੈਣੇ, ਮਾਰ ਲਈ ਗੇੜਾ ਕਿਤੇ ਫੇਰ ਬਈ, ਛੱਡ ਦਿਓ ਕਿਤੇ ਦੋ ਕੁ ਦਿਨ ਭੈਣ ਨੂੰ, ਲਾ ਜੂਗੀ
ਤੂੰ ਵੀ ਆਈ ਵੀਰੇ।
ਨਾ ਕੋਈ ਨੀ, ਕੋਈ ਨੀ, ਉਦੋਂ ਮੈਂ ਭੈਣ ਨੂੰ ਬੁਲਾਊਂ, ਉਹਦੇ ਮੈਂ ਛੱਡ ਦਾਂਗਾ ਇਹਨੂੰ, ਕੋਈ ਨੀ, ਚਾਰ ਦਿਨ ਲਾ ਲੂ।
ਇੱਥੇ। ਹੋਰ ਦੋ ਦਿਨ ਲਾ ਜੂਗੀ। ਚੱਲ
ਲੈ ਪੁੱਤ, ਮੈਂ ਪਾਦਾ ਝੋਲੇ 'ਚ ਫਿਰ।
ਮੈਂ
ਲੈ ਬਈ, ਧਿਆਨ ਨਾਲ ਜਾ ਮਾੜਾ ਜਿਹਾ।
ਨਾ ਕੋਈ ਨੀ, ਕੋਈ ਨੀ। ਚੱਲ ਚੱਲਦੇ ਆ, ਮੈਂ ਚੱਕ ਲਓ ਸਮਾਨ ਲੈ।
ਕੀ ਆਏ ਕੀ ਗਏ, ਬਸ ਬਾਈ ਥੋੜਾ ਥੋੜਾ ਬਸ।
ਚੱਲ ਠੀਕ ਆ ਬੇਬੇ, ਚੰਗਾ।
ਚੰਗਾ ਪੁੱਤ, ਇੱਥੇ ਹੀ ਚੱਲ, ਮੈਂ ਚੜਾ ਕੇ ਆਉਂਦੀ ਆ ਤਾਂ ਬਾਹਰ
ਹਾਂ, ਨਾ ਠੀਕ ਆ।
ਚਲੋ ਠੀਕ ਹੈ ਜੀ।
ਬਾਹਰ ਤੱਕ ਛੱਡ ਕੇ ਆਵਾਂਗੇ।
ਹਾਂ ਹਾਂ ਠੀਕ ਆ।
ਆਈ ਪੁੱਤ।
ਚੰਗਾ
ਹਾਂ,
ਆਈ ਚੰਗਾ।
ਹਾਂ ਭੈਣੇ, ਜ਼ਰੂਰ।
ਹੋਰ ਨੀ, ਮਾਰ ਲਓ ਬੇਬੇ ਤੁਸੀਂ ਵੀ ਗੇੜਾ।
ਤੁਸੀਂ ਵੀ ਦੋ ਦਿਨ ਲਾ ਕੇ ਜਾਈ ਹੁਣ ਭੈਣੀ ਭੈਣ।
ਚੱਲ ਕੋਈ ਨਾ।
ਭੈਣ ਬੇਬੇ ਬਹਿ ਜਾ ਦੋ ਮਿੰਟ। ਭੈਣ ਕੀ ਆਈ ਤੇ ਕੀ ਗਈ ਦੇ ਬਾਅਦ ਹੈ।
ਵੇ ਪੁੱਤ, ਕੀ ਵਹਿ ਦੇ ਸਵੇਰ ਦੇ ਦੁੱਖੀ ਜਾਂਦੇ।
ਤੂੰ ਤਾਂ ਸਵੇਰ ਦੇ ਮੇਰੇ ਨਾਲ ਲੜੀ ਜਾਂਦੀ ਸੀਗੀ, ਚਾਰ ਦਿਨ ਰਹਿ ਕੇ ਜਾਊ, ਚਾਰ ਦਿਨ ਰਹਿ ਕੇ ਜਾਊ, ਰਹਿ ਗਈ ਬੈਠੀ ਚਾਰ ਘੰਟੇ ਵੀ ਨਹੀਂ ਉਹ।
ਵੇ ਪੁੱਤ, ਧੀਆਂ ਤਾਂ ਪਰਾਇਆ ਧਨ ਹੁੰਦੀਆਂ ਨੇ।
ਇਹ ਤਾਂ ਗੱਲ ਹੈਗੀ ਆ ਤਾਂ।
ਹੈ ਤੇ ਕੱਲ ਨੂੰ ਨਾ ਜਦੋਂ ਤੈਨੂੰ ਵਿਆਹ ਲਿਆ ਮੈਂ ਮੈਂ ਤਾਂ ਕੋਈ ਨੀ ਮੇਰੀ ਨੂੰਹ ਦੇ ਮਗਰ ਫੋਨ ਖੜਕਾਇਆ ਕਰ।
ਹੂੰ। ਉਹ ਤੂੰ ਛੱਡ ਬੇਬੇ, ਮੈਨੂੰ ਤੇ ਮੈਂ ਗੱਲਾਂ ਨਹੀਂ, ਕੋਈ ਗੱਲ ਨਹੀਂ, ਤੋਰੀ ਰੱਖ ਕੇ ਛੱਡ।
ਤੈਨੂੰ ਵਿਆਹ ਲੈ ਪੁੱਤ, ਇੱਕ ਦਿਨ ਤਾਂ ਵਿਆਹੁਣਾ ਹੀ ਆ ਤੈਨੂੰ। ਲੈ ਚੰਦਰਾ ਜਿਹਾ ਕਿਵੇਂ ਸੰਗ ਕੇ ਤੁਰ ਪਿਆ। ਲੈ ਦੇਖ ਲਾ ਕਿਹੋ ਜਿਹਾ ਜ਼ਮਾਨਾ ਆ ਗਿਆ। ਜੇ ਨੂੰਹਾਂ ਨੂੰ ਧੀਆਂ ਸਮਝਣ ਫਿਰ ਘਾਟੇ ਕਾਹਦੇ ਆ? ਤਾਈਓ ਤਾਂ ਸਿਆਣੇ ਕਹਿੰਦੇ ਹੈਗੇ ਵੀ ਧੀਆਂ ਧੀਆਂ ਹੁੰਦੀਆਂ ਨੇ, ਨੂੰਹਾਂ ਨੂੰਹਾਂ ਹੁੰਦੀਆਂ ਨੇ।